Punjabi Radio USA ਦੇ ਸਭ ਦਰਸ਼ਕਾਂ ਨੂੰ ਇੱਕ ਵਾਰ ਫੇਰ ਜੀ ਆਇਆਂ ਕਹਿੰਦੇ ਆਂ। ਮੈਂ ਹਾਂ ਮਸੂਦ ਮੱਲ੍ਹੀ ਔਰ ਮੈਂ ਪਹੁੰਚ ਚੁੱਕਿਆ ਹਾਂ Fortaj Truck and Trailer Repair Spare Parts। ਜੀ ਹਾਂ, ਲੋਕੇਸ਼ਨ ਹੁਣ ਪਹੁੰਚ ਚੁੱਕੀ ਹੈ California ਦੀ ਰਾਜਧਾਨੀ ਸੈਕਰਾਮੈਂਟੋ 'ਚ ਔਰ ਰਾਈਟ now ਮੈਂ ਮੌਜੂਦ ਹਾਂ ਇਸ ਵੇਲੇ 8850 ਫਰੂਟ ਰਿਜ ਰੋਡ, ਸੈਕਰਾਮੈਂਟੋ, ਜਿੱਥੇ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦੇ, ਬੜਾ ਨਿੱਘਾ ਜਿਹਾ ਸਵਾਗਤ ਕਰਨੇ ਆਂ। ਔਰ ਰਾਹ ਦੱਸਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਪਹੁੰਚੋ, ਕਿਉਂਕਿ ਹੁਣ ਤੁਹਾਡਾ ਆਪਣਾ ਫਰਤਾਜ ਆ ਚੁੱਕਿਆ ਹੈ ਤੁਹਾਡੀ ਸਹੂਲਤ ਲਈ ਹਰ ਉਹ ਸ਼ੈ ਲੈ ਕੇ ਜਿਹੜੀ ਤੁਹਾਡੀ ਲੋੜ ਹੈ। ਔਰ ਜਦੋਂ ਲੋੜਾਂ ਥੋੜਾਂ ਦੀ ਗੱਲ ਕਰਨੇ ਆਂ, ਜਦੋਂ ਜਦੋਂ ਪਟਾਕੇ ਪੈਂਦੇ ਨੇ, ਤੇ ਫਿਰ ਕਿੱਦਾਂ ਹੋ ਸਕਦਾ ਹੈ ਕਿ ਮਨਮਿੰਦਰ ਬਾਸੀ ਭਾਜੀ ਨੇ ਜਿਹੜੇ ਉਹ ਨਾ ਹੋਣ ਔਰ ਅਸੀਂ ਸ਼ੁਰੂਆਤ ਉਹਨਾਂ ਤੋਂ ਨਾ ਕਰੀਏ। ਪਹਿਲਾਂ ਤਾਂ ਮਨਮਿੰਦਰ ਜੀ, ਸਤਿ ਸ੍ਰੀ ਅਕਾਲ, ਸਵਾਗਤ, ਜੀ ਆਇਆਂ ਨੂੰ ਔਰ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ Punjabi Radio USA ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਨੂੰ ਇਹ ਲੱਗ ਰਿਹਾ ਜੀ ਵੀ ਇਹ ਜਿਹੜਾ ਸਫ਼ਰ ਚੱਲ ਰਿਹਾ ਨਾ ਜੀ, ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਤੁਹਾਡੇ ਬਿਨਾਂ ਅਧੂਰਾ ਹੈ ਜੀ।
ਇਹ ਜੀ ਤੁਹਾਡਾ ਭਰੋਸਾ ਹੈ, ਤੁਹਾਡਾ ਪਿਆਰ ਹੈ Punjabi Radio USA ਨਾਲ। ਇਸੇ ਤਰ੍ਹਾਂ ਚਾਵਾਂ ਦੇ ਵਿੱਚ ਆਉਣਾ, ਮੈਂ ਕਹਿਣ ਡਿਆ ਸਾਡੀ ਬੱਲੇ ਬੱਲੇ ਹੁੰਦੀ, ਤੁਸੀਂ ਕਰਾ ਦਿੰਦੇ ਜੇ। ਤੁਹਾਡੇ ਲਈ ਬਹੁਤ ਸਾਰੀਆਂ ਸ਼ੁਭਕਾਮਨਾਵਾਂ, ਚੜ੍ਹਦੀ ਕਲਾ 'ਚ ਰਵੋ। ਕੀ ਕਹੋਗੇ ਦਰਸ਼ਕਾਂ ਨੂੰ, ਸਰੋਤਿਆਂ ਨੂੰ? ਹਜੇ ਗ੍ਰੈਂਡ ਓਪਨਿੰਗ ਹੋਣੀ ਜੀ, ਇਹ ਪਹਿਲਾਂ ਦੇ ਪਟਾਕੇ ਅਸੀਂ ਵਿਖਾਉਣ ਡਏ ਆਂ ਔਰ Punjabi Radio USA ਵੱਲੋਂ ਇਹ ਤੋਹਫਾ ਐਕਸਕਲੂਸਿਵ ਹੀ ਸਮਝੋ ਜੀ ਭਾਜੀ।
ਬਿਲਕੁਲ ਭਾਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਜੀ, ਪਹਿਲਾਂ ਤਾਂ ਸੱਚੇ ਪਾਤਸ਼ਾਹ ਬਾਬਾ ਨਾਨਕ ਦਾ ਬਹੁਤ ਸ਼ੁਕਰੀਆ ਅਦਾ ਜੀ। ਜੋ ਕੁਝ ਹੋ ਰਿਹਾ ਉਹਨਾਂ ਦੀ ਮਰਜ਼ੀ ਨਾਲ ਹੋ ਰਿਹਾ ਜੀ, ਤੇ ਅਸੀਂ ਤਾਂ ਆਪਾਂ ਇਹ ਦੇਖੋ ਆਪਣੀਆਂ ਡਿਊਟੀਆਂ ਕਰ ਰਹੇ ਹਾਂ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਇਹ ਆਪਣਾ ਜੀ ਚੌਥਾ ਸਟੋਰ ਹੈ ਜੀ। ਇਸ ਤੋਂ ਪਹਿਲਾਂ ਆਪਾਂ ਨੇ ਫ੍ਰੈਜ਼ਨੋ, ਬੇਕਰਸਫੀਲਡ, ਸਟਾਕਟਨ ਤੇ ਸੈਕਰਾਮੈਂਟੋ, ਇਹ ਜੀ ਚੌਥਾ ਸਟੋਰ ਹੈ ਜੀ। ਤੇ ਮਹਾਰਾਜ ਦੀ ਕਿਰਪਾ ਹੁੰਦੀ ਰਹੀ, ਇਸੇ ਤਰ੍ਹਾਂ ਅੱਗੇ ਅੱਗੇ ਇਹ ਲਾਈਨ ਇਹ ਵਧਦੀ ਜਾਣੀ ਸਟੋਰਾਂ ਦੀ ਜੀ।
ਰੱਬ ਨੇ ਚਾਹਿਆ। ਹਾਂ ਜੀ। ਅਸੀਂ ਅਖੀਰ ਤੇ ਨਾ ਜਦੋਂ ਕਲੋਜ਼ਿੰਗ ਟਾਟਾ ਬਾਏ ਬਾਏ ਕਰਨ ਲੱਗਾਂਗੇ ਨਾ, ਉਦੋਂ ਫਿਰ ਤੁਹਾਨੂੰ ਪਤਾ ਹੈ ਕਿ ਕਵਰੇਜ ਤੇ ਸਾਰੇ ਹੀ ਕਰਦੇ ਨੇ। ਤੇ ਮਨਮਿੰਦਰ ਬਾਸੀ ਭਾਜੀ ਨੇ ਨਾ ਜਿਹੜੇ, ਇਹਨਾਂ ਦਾ ਤੇ ਮੇਰਾ ਇਹ ਹੈ, ਮੈਂ ਕਹਿੰਦਾ ਕੋਈ ਸਰਪ੍ਰਾਈਜ਼ ਹੈ ਤੇ ਉਹ ਮੈਂ ਇੰਜ ਇੰਜ ਕਰਕੇ ਨਾ ਪੁੱਛ ਕੇ ਤੁਹਾਨੂੰ ਉਹ ਵੀ ਜ਼ਰੂਰ ਦਾਂਗਾ। ਅੱਜ ਕਹਿੰਦੇ ਨੇ ਕਿ ਕੋਈ ਕਿਲ੍ਹਾ ਫਤਹ ਕਰਨਾ ਹੋਏ ਤੇ ਉਹਦੀ ਰਾਜਧਾਨੀ ਹੈ ਜਿਹੜੀ, ਉਹਦਾ ਕਬਜ਼ਾ ਜ਼ਰੂਰੀ ਹੁੰਦਾ। ਅੱਜ ਫਿਰ ਸੈਕਰਾਮੈਂਟੋ ਦਾ ਕਬਜ਼ਾ ਲੈ ਲਿਆ ਹੈ।
ਬਿਲਕੁਲ, ਬਿਲਕੁਲ ਭਾਜੀ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਜੀ, ਉਹ ਆਪਾਂ ਐਂਡ ਤੇ ਸਰਪ੍ਰਾਈਜ਼ ਜ਼ਰੂਰ ਦੇਵਾਂਗੇ ਜੀ।
ਜੀ, ਠੀਕ ਹੈ।
ਕਿਉਂਕਿ ਭਾਜੀ ਇਹ ਸਰਪ੍ਰਾਈਜ਼ ਦੇਣਾ ਸਾਨੂੰ ਵੀ ਚੰਗਾ ਲੱਗਦਾ ਹੈ ਤੇ ਜਿਹੜੇ ਸਾਡੇ ਮਤਲਬ ਸਰੋਤੇ ਨੇ ਜਾਂ ਤੁਹਾਡੇ ਦਰਸ਼ਕ ਨੇ, ਹਾਂ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਇੱਕ ਉਮੀਦ ਹੋ ਜਾਂਦੀ ਹੈ ਵੀ ਚਲੋ ਕੁਛ ਨਾ ਕੁਛ ਹੋਰ ਵਧੀਆ ਹੋ ਰਿਹਾ ਨਾ ਜੀ।
ਬਿਲਕੁਲ ਠੀਕ।
ਹਾਂ ਜੀ, ਪਿਛਲੀ ਵਾਰ ਆਪਾਂ ਜੋ ਬੇਕਰਸਫੀਲਡ ਸੀਗੇ, ਆਪਾਂ ਨੇ ਜ਼ਿਕਰ ਕੀਤਾ ਸੀਗਾ ਸੈਕਰਾਮੈਂਟੋ ਦਾ ਜੀ, ਤੇ ਹੁਣ ਨੈਕਸਟ ਟਾਈਮ ਜਦੋਂ ਆਪਾਂ ਕਲੋਜ਼ਿੰਗ ਤੇ ਜ਼ਰੂਰ ਇੱਕ
ਬਾਬਾ, ਬਾਬਾ, ਵੇਖ ਲਵੋ ਫਿਰ ਤੁਹਾਨੂੰ ਅਸਲ ਗੱਲ ਹੈ ਜਿਹੜੀ ਮੈਂ ਲੈ ਦਿੱਤੀ ਤੇ ਉਹ ਹੁਣ ਕਲੋਜ਼ਿੰਗ ਤੇ ਦੱਸਾਂਗੇ। ਤੇ ਬਸ ਜੀ ਸਾਨੂੰ ਕੋਈ ਥੋੜ੍ਹਾ ਜਿਹਾ ਮੈਂ ਫੀਲ ਕੀਤਾ ਆ ਕਿ ਖੁਸ਼ਬੂਆਂ ਉੱਠ ਰਹੀਆਂ ਅੱਜ, ਉਹ ਕੈਮੀਕਲਸ ਦੀਆਂ ਬਾਕੀ ਨਹੀਂ, ਬਾਕੀ ਸਾਰੀਆਂ। ਤੇ ਆਓ ਜ਼ਰਾ ਉਹ ਨਜ਼ਾਰੇ ਨੇ ਜਿਹੜੇ ਉਹ ਵੀ ਤੁਹਾਨੂੰ ਕਰਾਉਨੇ ਆਂ। ਤੇ ਆਓ ਦਰਸ਼ਕਾਂ ਨੂੰ ਨਾਲ ਲੈ ਕੇ ਚੱਲਨੇ ਆਂ ਤੇ ਬਾਕੀ ਗੱਲਬਾਤ ਹੈ ਜਿਹੜੀ ਛੱਡਣ ਨਹੀਂ ਲੱਗੇ ਅਸੀਂ, ਵਿੱਚ ਵਿੱਚ ਮੈਂ ਖਿੱਚਦੇ ਰਹਿਣਾ ਆ, ਤੰਗ ਕਰਦੇ ਰਹਿਣਾ ਆ ਪਰੋਹਣਿਆਂ ਦੇ ਨਾਲ। ਇਹਨਾਂ ਨੂੰ ਕਿਤੇ ਮੈਂ ਪੂਰਾ ਸੋਡਾ ਨਹੀਂ ਪੀਣ ਦੇਣਾ, ਤੁਸੀਂ ਸਾਡੇ ਨਾਲ ਰਹਿਣਾ ਜੀ।
ਬਿਲਕੁਲ ਭਾਜੀ, ਬਿਲਕੁਲ ਜੀ।
ਜੀ, ਆਓ ਹੁਣ ਜੀ ਚੱਲਦੇ ਆਂ ਅੰਦਰ।
Radio USA ਸਵਾਗਤ ਕਰਦਾ ਤੁਹਾਡਾ। ਫੁਰਤਾਜ ਸੈਕਰਾਮੈਂਟੋ ਲੋਕੇਸ਼ਨ ਤੇ ਖੁੱਲ੍ਹ ਚੁੱਕੀ ਹੈ ਔਰ ਇੱਥੇ ਜਨਾਬ ਆਈ ਜਾਈ ਹੈ ਜਿਹੜੀ ਉਹ ਲੱਗੀ ਪਈ ਹੈ। ਕੁਝ ਜੀ ਨੇ ਜਿਹੜੇ, ਉਹਨ੍ਹਾਂ ਨੂੰ ਅਸੀਂ ਆਖਿਆ ਸ਼ਾਪਿੰਗ ਤੇ ਕਰਦਿਆਂ ਕਰਨਾ, ਜੋ ਲੈਣਾ ਉਹ ਲੈਂਦਿਆਂ ਲੈਣਾ, لیکن ਥੋੜ੍ਹੀ ਜਿਹੀ ਗੱਲਬਾਤ ਸਾਡੇ ਨਾਲ ਕਰੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ।
ਸਰਮੀਤ ਸਿੰਘ।
ਜੀ ਸਰਮੀਤ ਜੀ, ਸੈਕਰਾਮੈਂਟੋ ਲੋਕੇਸ਼ਨ ਤੇ ਅੱਜ ਪਹਿਲੀ ਵਾਰ ਆਣਾ ਹੋਇਆ?
ਹਾਂ ਜੀ, ਸਾਡਾ ਪਹਿਲੀ ਵਾਰ।
ਫੁਰਤਾਜ ਦੇ ਨਾਲ ਕਦੋਂ ਤੋਂ ਵਾਹ ਆ ਤੁਹਾਡਾ?
ਸਾਡਾ ਕਾਫੀ ਚਿਰ ਤੋਂ ਹੈਗਾ ਵਾ, ਸਾਨੂੰ ਪਤਾ ਇਹਨਾਂ ਨੇ ਹੋਰ ਵੀ ਕਾਫੀ ਲੋਕੇਸ਼ਨਸ ਖੋਲ੍ਹੀਆਂ ਨੇ ਸੈਂਟਰਲ ਵੈਲੀ ਦੇ ਵਿੱਚ, ਹੋਰ ਬਾਕੀ ਸ਼ਹਿਰਾਂ ਦੇ ਵਿੱਚ, ਪਰ ਹੁਣ ਇਹਨਾਂ ਨੇ ਸੈਕਰਾਮੈਂਟੋ ਵਿੱਚ ਆਏ ਨੇ, ਸੋ ਸਾਡੇ ਲਾਗੇ ਆ ਗਏ ਨੇ, ਸੋ ਬਹੁਤ ਵੱਡਾ ਕਨਵੀਨੀਅੰਸ ਹੋਏਗਾ ਸਾਡੇ ਲਈ।
ਕਿੱਦਾਂ ਦਾ ਇਹਨਾਂ ਨਾਲ ਤੁਹਾਡਾ ਵਾਹ ਰਿਹਾ, ਕੋਈ ਕਾਰ ਵਿਹਾਰ ਰਿਹਾ, ਕੋਈ ਕੁਆਲਿਟੀ, ਕੋਈ ਪ੍ਰੋਡਕਟ, ਕੋਈ ਉਸ ਬਾਰੇ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦੱਸੋ ਨਾ।
ਨਹੀਂ, ਸਾਰਾ ਕੁਝ ਬਹੁਤ ਵਧੀਆ, ਸਟਾਫ, ਸਰਵਿਸ ਜਿਹੜੀ ਆ, ਸਾਰਾ ਕੁਝ ਸਮਾਨ ਸਾਰਾ ਕੁਝ ਮਿਲ ਜਾਂਦਾ। ਜਦੋਂ ਵੀ ਤੁਸੀਂ ਆਓ, ਇਹਨਾਂ ਨੂੰ ਬਸ ਪਾਰਟ ਨੰਬਰ ਦੱਸੋ, ਸਾਰੇ ਡਿਸਕ੍ਰਿਪਸ਼ਨ ਦੱਸੋ, ਤੁਹਾਨੂੰ ਪਾਰਟ ਲੈ ਕੇ ਦੇਣਗੇ ਤੇ ਬਹੁਤ ਵਧੀਆ ਸਰਵਿਸ ਹੈ।
ਕੀ ਕਹੋਗੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਪਹੁੰਚਣਾ ਚਾਹੀਦਾ ਹੈ ਟਰੱਕ ਟ੍ਰੇਲਰ ਨਾਲ ਜੁੜੇ ਜਿੰਨੇ ਵੀਰ ਨੇ?
ਹਾਂਜੀ, ਸਾਰੇ ਦਰਸ਼ਕਾਂ ਨੂੰ ਮੈਂ ਇੱਕ ਸੁਨੇਹਾ ਦੇਣਾ ਚਾਹੂੰਗਾ ਕਿ ਨਵੀਂ ਲੋਕੇਸ਼ਨ ਖੁੱਲ੍ਹੀ ਹੈ ਸੈਕਰਾਮੈਂਟੋ ਵਿੱਚ ਫਰੂਟ ਰਿਜ ਰੋਡ ਤੇ, ਤੇ ਸਾਰੇ ਜਾਣੇ ਆਓ, ਆਪਣੇ ਟਰੱਕਾਂ ਦਾ ਪਾਰਟ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਤੁਹਾਨੂੰ ਸਾਰਾ ਕੁਝ ਇੱਥੇ ਮਿਲੇਗਾ ਤੇ ਬਹੁਤ ਵਧੀਆ ਸਰਵਿਸ ਮਿਲੇਗੀ ਤੇ ਤੁਸੀਂ ਖੁਸ਼ ਹੋ ਕੇ ਵਾਪਸ ਘਰੇ ਜਾਓਗੇ।
ਜੀ, ਤੁਹਾਡਾ ਬਹੁਤ ਧੰਨਵਾਦ ਆ। ਹੁਣ ਤੁਸੀਂ ਰੱਜ ਕੇ ਉਹ ਬੈਲਟਾਂ ਦੁਬਾਰਾ ਚੁੱਕ ਲਓ ਜਿਹੜੀਆਂ ਮੈਂ ਛਡਾਈਆਂ।
ਹਾਂਜੀ, ਹਾਂਜੀ, ਬਿਲਕੁਲ ਜੀ।
Thank you ਜੀ। ਸੋ ਜੀ ਇਸੇ ਤਰ੍ਹਾਂ ਮਿਲਦੇ ਰਹਿਣਗੇ, ਰੂਬਰੂ ਤੁਹਾਡੇ ਕਰਦੇ ਰਹਾਂਗੇ, ਬਸ ਤੁਸੀਂ ਸਾਡੇ ਨਾਲ ਰਹਿਣਾ ਜੀ। ਫੁਰਤਾਜ ਤੇ ਸਵਾਗਤ ਹੈ ਇੱਕ ਵਾਰ ਫਿਰ। ਸੈਕਰਾਮੈਂਟੋ ਲੋਕੇਸ਼ਨ ਤੇ ਖੁੱਲ੍ਹ ਚੁੱਕੀ ਹੈ, ਉਡੀਕ 'ਚ ਹੈ ਤੁਹਾਡੀ, ਔਰ ਜੇ ਨਹੀਂ ਪਹੁੰਚੇ ਤੇ ਫਿਰ ਹੋਰ ਡਿਲੇ ਨਾ ਕਰੋ। ਇਸ ਵੇਲੇ ਜਿਹੜੇ ਜੀ ਸਾਡੇ ਨਾਲ ਮੌਜੂਦ ਨੇ, ਮੈਂ ਕਹਿਣ ਡਿਆ ਕਿ ਪੂਰਾ ਖਿੜਿਆ ਮਾਹੌਲ ਆ ਔਰ ਇੱਕ ਖੁਸ਼ਬੂ ਹੀ ਹੈ ਜਿਹੜੀ ਉਹ ਤੁਹਾਡੇ ਸਵਾਗਤ ਨੂੰ ਤਿਆਰ ਆ। ਔਰ ਸੈਕਰਾਮੈਂਟੋ ਔਰ ਆਲੇ ਦੁਆਲੇ ਕਹਿੰਦੇ ਨੇ ਜਦੋਂ ਵੀ ਕਿਸੇ ਕਿਲ੍ਹੇ ਦਾ ਰਾਜ ਲੈਣਾ ਹੋਵੇ ਤੇ ਰਾਜਧਾਨੀ ਦੇ ਉੱਤੇ ਆ ਜਿਹੜਾ ਉਹ ਪੂਰਾ ਹੱਥ ਪਾਉਣਾ ਚਾਹੀਦਾ। ਸੋ ਫੁਰਤਾਜ ਨੇ California ਦੀ ਰਾਜਧਾਨੀ ਸੈਕਰਾਮੈਂਟੋ ਜਿਹੜਾ ਉੱਥੇ ਆਪਣੇ ਪੈਰ ਜਮਾ ਲਏ ਨੇ। ਉਡੀਕ ਹੈ ਤੇ ਤੁਹਾਡੀ ਹੈ ਜੀ। ਸ਼ੁਰੂ ਕਰਨੇ ਆ ਜੀ ਆਇਆਂ ਤੋਂ ਪਹਿਲਾਂ ਤੇ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਧਾਈਆਂ ਜੀ ਵਧਾਈਆਂ, ਅੱਜ ਹਰ ਲੋਕੇਸ਼ਨ ਤੇ ਵਧਾਈਆਂ ਦੇਣ ਡਏ, ਮੈਂ ਕਿਹਾ ਪਹਿਲਾਂ ਇਹ ਅਪੜਾ ਦਾਂ। ਨਾਮ ਦੱਸੋ ਸਾਡੇ ਦਰਸ਼ਕਾਂ ਨੂੰ ਔਰ ਫਿਰ ਚਾਅ ਦੱਸੋ ਆਪਣੇ।
ਬਲਵਿੰਦਰ ਸਿੰਘ ਭਾਜੀ।
ਤੇ ਕਿੱਦਾਂ ਫੀਲ ਹੋ ਰਿਹਾ ਅੱਜ?
ਭਾਜੀ, ਫੀਲ ਤਾਂ ਹੁਣ ਬਹੁਤ ਵਧੀਆ ਹੋ ਰਿਹਾ ਹੈਗਾ ਵਾ, ਸਾਰਾ ਸਟੋਰ ਭਰਿਆ ਹੋਇਆ, ਐਵਰੀ ਸਿੰਗਲ ਪਾਰਟ ਸਾਡੇ ਕੋਲ ਹੈਗੇ ਆ।
ਤੇ ਬਾਕੀ ਜਿਹੜੇ ਜਿਹੜੇ ਜੀ ਜੁੜੇ ਨੇ ਹੁਣ ਉਹ ਸੈਕਰਾਮੈਂਟੋ ਜਿਹੜਾ ਪਹਿਲਾਂ ਖਾਲੀ ਖਾਲੀ ਸੀ, ਹੁਣ ਤਾਂ ਫੁਰਤਾਜ ਉੱਥੇ ਹੈ, ਪਹੁੰਚਣਾ ਚਾਹੀਦਾ ਹੈ।
ਬੜੀ ਖੁਸ਼ੀ ਆ ਕੰਮ ਦੀ ਸਾਰੇ ਦੀ। ਹਾਂਜੀ, ਹਾਂਜੀ, ਬਿਲਕੁਲ ਪਹੁੰਚਣਾ ਚਾਹੀਦਾ ਜੀ।
ਕਿਆ ਬਾਤ ਆ, thank you so much, ਬਹੁਤ ਵਧਾਈਆਂ ਤੁਹਾਡੀਆਂ। ਤੇ ਮੈਂ ਰੂਬਰੂ ਕਰ ਰਿਹਾ ਸੁਖਵਿੰਦਰ ਜੀ ਨੂੰ, ਜਿਨ੍ਹਾਂ ਨੇ ਮੇਰੇ ਵਰਗੇ ਬੰਦੇ ਨੂੰ ਵੀ ਲੱਤਾਂ ਲਾ ਤੀਆਂ। ਸੁਖਵਿੰਦਰ ਜੀ, ਉਹ ਧੰਨਵਾਦ ਤੇ ਤੁਹਾਡਾ ਕਰਾਂਗੇ, ਪਹਿਲਾਂ ਬਹੁਤ ਬਹੁਤ ਵਧਾਈਆਂ ਸੈਕਰਾਮੈਂਟੋ 'ਚ ਪੈਰ ਲਾਉਣ ਦੀਆਂ ਜੀ।
ਤੁਹਾਨੂੰ ਜੀ ਸਾਰਿਆਂ ਨੂੰ, Radio ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ। ਤੇ ਬਸ ਹੁਣ ਤਾਂ ਇੱਕੋ ਹੀ ਰਿਕੁਐਸਟ ਹੈ ਜੀ ਸਾਰਿਆਂ ਅੱਗੇ, ਆਪਣਾ ਸਟੋਰ ਫੁੱਲ ਆ ਸਮਾਨ ਨਾਲ, ਤੇ ਆਓ ਤੇ ਸਾਨੂੰ ਸੇਵਾ ਦਾ ਮੌਕਾ ਦਿਓ।
تے ساڈے پارٹ دیکھو۔
اک وار فیر دس دوو کہ کتھے پہنچنا، کداں پہنچنا۔ باقی لوکیشناں دا تے سکھوندر ہونی نیں جیہڑے، اوہ بੜਾ دسدے رہے۔ ایہہ فری وے توں اترنا تے انج ہونا تے انج آ جانا آ۔ ایہہ انج انج ذرا کر کے دسنا۔
اوکے، ایہہ اپنا ہیگا واٹ تے فروٹ رج دے اتے آ، پر واٹ دے لاگے آ، واٹ ایونیو تے۔ تے ایڈریس ہیگا 8850 فروٹ رج ایونیو۔ سو جی، سیوا دا موقع دیو، آ جاؤ۔
بالکل ٹھیک اے۔ لو جی، باقی میں جنیاں نوں ہن ڈکیا نا، میں تہانوں تنگ نہیں کردا، میں گل باقیاں نال کر لینا۔ سو سکھوندر ہوناں نوں اسیں وچ وچ تنگ کردے رہاں گے۔ اک وار فیر ودھائیاں سکھوندر جی۔
دھنواد جی ساریاں نوں جی۔
جی، thank you. Sat Sri اکال جی۔
ست سری اکال جی۔
پہلاں تے نام دسو۔
کلوندر سنگھ جی۔
کلوندر ਜੀ, اج فرتاج ایتھے سیکرامینٹو آ گیا اے۔ کی چاء نیں، کی اندر دے کہہ لوو کہ اچھالاں نیں، شبداں راہیں بیان کرنا۔
بہت تھوڑے سمیں چ ایہہ برانڈ جی بہت ودھیا چل رہیا، بڑا ریپیوٹیبل ہیگا۔ اپنے ویر آ سارے، پہلاں اودھر سی فریزنو ہور ایریے چ، ہن جدوں ایتھے آئے تاں بڑی خوشی والی گل ہے ساڈے واسطے۔ سو میں تاں سارے جیہڑے میرے ٹرکنگ چ بھرا ہیگے، میرے مکینک ویر ہیگے آ، سارے آؤن، آ کے مینوں پورا وشواس آ وی ایہناں دا کم ودھیا چلوگا تے پوری سیٹسفیکشن ملوگی ایتھوں جی۔ بس۔
بالکل ٹھیک اے، بالکل ٹھیک اے۔ تے سیکرامینٹو فرتاج دے آؤن تے تہاڈے من دے اندر کیہڑی گل اے جیہڑی، اوہ ذرا بول تے لیاؤ۔
خوشی، اپنے ویر آ گئے ایتھے، بس چاہ چو پین آیا کراں گے، نالے پارٹ لین آیا کراں گے۔ ہاں جی، ہاں جی، ہاں۔
لو جی، ایہدا مطلب رونقاں دا اپرالا ہو چکیا، پربندھ ہو چکیا تے اوہناں ولوں وی تیاریاں۔ بہت دھنواد تہاڈا۔
بالکل جی۔
ست سری اکال۔
ست سری اکال جی۔
کہندے ہووو گے کہ ملہی صاحب ہر تھاں اپڑ جاندے، اور میں وی کہنا کہ شکر اے تسیں اپڑے جے، مینوں حوصلہ ہو گیا۔ پہلاں تے بہت ودھائیاں مہاراج۔
Thank you جی۔
اور نام دسو ساڈے درشکاں نوں۔
جندر سنگھ۔
جی جندر جی، ہن کی فیلنگ اے؟ پچھلیاں لوکیشناں چ وی آپاں نال نال ساں تے اج تے تہانوں باہوں کھچ کے لیاندا اے۔ اس کیمرے توں ہن اینا تہانوں ڈرنا نہیں چاہیدا جنا تسیں ڈرن ڈئے جے۔
جداں تسیں پہلاں کہہ کے ہٹے آ کہ راجਧਾਨੀ چ California دے اسیں سیکرامینٹو آ گئے آں تے it's big achievement.
بالکل جی۔
تے بابے ਦੀ کرپا نال چوتھی لوکیشن آ، جلد، you know, like ہور لوکیشناں وی
اوہ اسیں اینڈ تے بریک کرنا۔
ٹھیک آ۔
بریکنگ آ ساڈی، اوہ خراب نہ کرو۔
اچھا، ٹھیک آ جی۔ پر، you know, like, you know, we want to say thank you to all. Just so far, you know, like, ساری لوکیشناں نے بہت ودھیا سانوں ہنگارا ملیا۔ تاں I hope, you know, like, everybody in Sacramento will come here, check out our location here.
واہ، کیا بات ہے ਜਿੰਦਰ ਜੀ, thank you so much, مینوں انرجی دے دتی تسیں۔
Thank you بھا جی۔
<laughs> Thank you جی، دھنواد تہاڈا۔ ست ਸ੍ਰੀ ਅਕਾਲ۔
ਸਤਿ ਸ੍ਰੀ ਅਕਾਲ।
گوڈے ہتھ لاؤنا جی، کی حال چال اے؟
بہت ودھیا جی۔
کداں ہن تے میں کہن ڈیا بلے بلے چڑھدی کلا ہون ڈئی اے، کی کہو گے؟
بہت بہت جی، بہت بہت ایہناں دا دھنواد جی، جیہڑے ساڈے ایتھے شہر چ آ کے ایہناں نے ایہہ کھولی آ لوکیشن تے سارے ٹرکاں والیاں نوں بہت ودھیا لگا تے سارے لائک کردے آ ایہناں دے کم نوں، ایہناں دی لوکیشن نوں۔
کیا بات ہے۔ نام دسو ہاں اپنا۔
میرا نام امرجیت سنگھ۔
تے جنے ٹرکاں دے بزنس they نال جڑے بھین بھرا نیں، اوہناں نوں کی کہنا چاہو گے، کی سنیہا اے ایس ویلے تہاڈا؟
ਮੈਸੇਜ کی دیو گے کہ پہنچو؟
ਹਾਂਜੀ, ਸਾਰੇ ਜਣੇ ਜਿਹੜੇ ਨਹੀਂ ਵੀ ਪਹੁੰਚੇ, ਉਹ ਵੀ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਆ ਕੇ ਅੱਖੀਂ ਦੇਖੋ ਸਾਰਾ ਕੁਝ। ਤੇ ਬਹੁਤ ਸਾਰਾ ਵਧੀਆ ਪ੍ਰੋਗਰਾਮ, ਇਹਨਾਂ ਨੇ ਬਹੁਤ ਵਧੀਆ ਲੋਕੇਸ਼ਨ ਖੋਲ੍ਹੀ ਆ ਤੇ ਆਉਣ ਨੂੰ ਵੀ ਸੌਖਾ ਆ ਇੱਥੇ। ਤੇ ਬਾਕੀ ਇਹਨਾਂ ਦੇ ਜਿਹੜੇ ਵਰਕਰ ਆ, ਉਹ ਬਹੁਤ ਵਧੀਆ ਮਿਲਾਪੜੇ ਆ। ਵਾਹ। ਤੇ ਤੁਹਾਨੂੰ ਹਰ ਅਕ ਪਾਰਟ ਦੀ ਤਸੱਲੀ ਕਰਾ ਕੇ ਫੇਰ ਸੇਲ ਕਰਦੇ ਆ।
ਕੋਈ ਦਿੱਕਤ ਨਹੀਂ ਹੋਊ?
ਕੋਈ ਦਿੱਕਤ ਨਹੀਂ।
ਕਿਆ ਬਾਤ ਹੈ, thank you so much ਤੁਹਾਡੇ ਵਿਚਾਰਾਂ ਦਾ ਜੀ।
Thank you.
ਕਹਿੰਦੇ ਨੇ ਕਿ ਬਾਲ ਖਿਡੌਣਾ ਚਲਾਉਣ ਡਿਆ ਹੋਵੇ, ਨਵੇਂ ਸੈੱਲ ਵੀ ਪਾਉਣ ਡਿਆ ਹੋਵੇ, ਉਹ ਫੇਰ ਰਿੜ੍ਹੇ ਨਾ, ਔਨ ਨਾ ਹੋਵੇ, ਪਰ ਅਚਾਨਕ ਉਹ ਇੰਜ ਇੰਜ ਕਰੇ, ਉਹ ਚੱਲ ਪਵੇ ਤੇ ਇੱਕ ਝਟਕਾ ਜਿਹਾ ਲੱਗਦਾ ਆ। ਸੋ ਜਦੋਂ ਕੁਛ ਜੀ ਕਹਿੰਦੇ ਨੇ ਨਾ ਆਪਣੇ Radio ਵਾਲੇ ਮੱਲ੍ਹੀ ਸਾਹਿਬ, ਉਦੋਂ ਆਪਾਂ ਨੂੰ ਵੀ ਖੁਸ਼ੀ ਵਾਲਾ ਇੱਕ ਝਟਕਾ ਲੱਗਦਾ ਤੇ ਉਹ ਝਟਕਾ ਲਵਾਉਂਦੇ ਨੇ ਇਹੋ ਜਿਹੇ ਜੀ। ਸਤਿ ਸ੍ਰੀ ਅਕਾਲ ਭਾਈ, ਨਾਮ ਦੱਸੋ ਜੀ।
ਮੇਰਾ ਨਾਮ ਦਵਿੰਦਰ ਸਿੰਘ ਜੀ। ਸਾਰੇ ਸੁਣ ਰਹੇ ਤੇ ਦੇਖ ਰਹੇ Punjabi Radio, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਫਰਤਾਜ ਆਟੋ ਪਾਰਟਸ ਵਾਲੇ ਸਾਡੇ ਸੈਕਰਾਮੈਂਟੋ ਵਿੱਚ ਆਏ ਆ, ਤੇ ਅਸੀਂ ਸਾਰਿਆਂ ਨੂੰ ਇਹ ਚਾਹੁੰਦੇ ਆ ਵੀ ਇਸ ਲੋਕੇਸ਼ਨ ਤੇ ਆਓ, ਵੱਧ ਤੋਂ ਵੱਧ ਇਹਨਾਂ ਤੋਂ ਪਾਰਟਸ ਖਰੀਦੋ। ਸੋ ਇਹ ਸਾਡੇ ਆਪਣੇ ਭਰਾ ਆ, ਸਾਡੇ ਸਾਰੇ ਬਹੁਤ ਚਿਰ ਤੋਂ ਅਸੀਂ ਇਹਨਾਂ ਨੂੰ ਜਾਣਦੇ ਆ, ਤੇ ਵਧੀਆ ਡੀਲ ਦੇਣਗੇ, ਵਧੀਆ ਸਰਵਿਸ ਦੇਣਗੇ ਜੀ।
ਤੇ Punjabi Radio USA ਜਦੋਂ ਜਦੋਂ ਸੁਣਦੇ ਆ, ਉਹ ਗੱਲਾਂ ਜਿਹੜੀਆਂ ਕਰਕੇ ਮੈਂ ਕਹਿਣ ਡਿਆ ਮੇਰੇ ਮੂੰਹ 'ਚ ਪਕੌੜੇ ਖੁਸ਼ੀ ਨਾਲ ਫੁੱਲਣ ਡਏ ਸਨ, ਇੱਕ ਦੋ ਉਹ ਵੀ ਕਰ ਦਵੋ, ਮੈਂ ਗਵਾਹੀਆਂ ਦੇਣੀਆਂ ਕਿ ਵੇਖੋ ਮੇਰੀ ਵੈਲਿਊ ਕਿੰਨੀ ਆ। Radio ਸੁਣਨ ਨਾਲੋਂ Radio ਦੇ ਪ੍ਰੋਗਰਾਮ ਦੀ ਕੋਈ ਤਾਰੀਫ ਕਰ ਰਹੇ ਤੁਸੀਂ।
ਤੇ ਮੈਂ ਜਿਹਨਾਂ ਦਾ, ਮੱਲ੍ਹੀ ਸਾਹਿਬ ਦਾ ਬਹੁਤ ਪ੍ਰੋਗਰਾਮ ਸੁਣਦਾ ਹਾਂ ਤੇ ਬਹੁਤ ਵਧੀਆ ਲੱਗਦਾ ਹੈ, ਤੇ ਸਾਰੇ ਹੀ ਇਸ ਪ੍ਰੋਗਰਾਮ ਨੂੰ ਸੁਣੋ ਤੇ ਹਮੇਸ਼ਾ ਹੀ ਮੇਰੇ ਜਿੱਦਾਂ ਕਾਰ ਦੇ ਵਿੱਚ ਇਹਨਾਂ ਦਾ ਪ੍ਰੋਗਰਾਮ ਚੱਲਦਾ Punjabi.
ਲਓ ਜੀ, ਹੁਣ ਮੈਨੂੰ ਪਤਾ ਲੱਗਾ ਮੈਨੂੰ ਕੋਈ ਸੁਣਦਾ ਨਹੀਂ ਤੇ ਮੈਨੂੰ ਇਹੀ ਲੱਗਦਾ ਹੈ ਕਿ ਮੈਂ ਇਕੱਲਾ ਬੋਲਣ ਡਿਆ। ਬਹੁਤ ਧੰਨਵਾਦ ਭਾਈ ਤੁਹਾਡਾ। Thank you ਜੀ ਮਹਾਰਾਜ, thank you ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਜੀ।
ਨਾਮ ਦੱਸੋ।
ਜਰਨੈਲ ਸਿੰਘ ਜੀ।
ਜੀ ਜਰਨੈਲ ਜੀ, ਕਿੱਦਾਂ ਲੱਗ ਰਿਹਾ? ਮੈਂ ਕਹਿਣ ਡਿਆ ਵੇਖੋ ਰੌਣਕਾਂ ਲੱਗੀਆਂ, ਰੈਕ ਭਰੇ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕੀ ਕਹੋਗੇ ਦਰਸ਼ਕਾਂ ਨੂੰ, ਸਰੋਤਿਆਂ ਨੂੰ?
ਸਰੋਤਿਆਂ ਨੂੰ ਕਹਿੰਦੇ ਜੀ ਪਾਰਟ ਆ ਕੇ ਖਰੀਦੋ ਤੇ ਬਸ ਨਜ਼ਾਰੇ ਲਓ ਲਾਗੇ, ਕਿਉਂਕਿ ਇੱਥੇ ਵਰਕਸ਼ਾਪਾਂ ਲਾਗੇ ਆ ਗਈ ਸ਼ਾਪ, ਬਹੁਤ ਵਧੀਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਔਰ ਸਪੇਅਰ ਪਾਰਟਸ, ਕੁਆਲਿਟੀ, ਕੁਆਂਟਿਟੀ, ਇਸ ਬਾਰੇ ਤੁਹਾਡੇ ਵਿਚਾਰ ਕੀ?
ਬਹੁਤ ਵਧੀਆ ਜੀ, ਹੁਣ ਬਾਕੀ ਵਰਤ ਕੇ ਪਤਾ ਲੱਗੂਗਾ ਨਾ।
ਕਿਆ ਬਾਤ ਹੈ, ਉਹਦੇ 'ਚ ਵੀ ਤੁਹਾਨੂੰ ਅਸੀਂ ਸ਼ਰਮਿੰਦਾ ਨਹੀਂ ਹੋਣ ਦਿੰਦੇ।
ਹਾਂਜੀ।
Thank you, ਧੰਨਵਾਦ ਜੀ, ਧੰਨਵਾਦ। ਆਓ ਹਾਂ ਮੇਰੇ ਕੋਲ, ਕਿਆ ਬਾਤ ਹੈ, ਮੈਂ ਤੇ ਆਖਿਆ ਕਿ ਅੱਜ ਕੋਟ ਤਿੱਖਾ ਪਾ ਕੇ ਜਾਣਾ, ਉਹਨਾਂ ਆਖਿਆ ਨਹੀਂ, ਮੁਕਾਬਲਾ ਲੱਗਾ। ਸਤਿ ਸ੍ਰੀ ਅਕਾਲ ਜੀ।
Thank you ਜੀ, thank you.
ਨਾਮ ਦੱਸਿਓ।
ਲੈਂਬਰ ਸਿੰਘ ਜੀ।
ਜੀ ਲੈਂਬਰ ਜੀ, ਕਿੱਦਾਂ ਫੀਲ ਹੋ ਰਿਹਾ ਫਰਤਾਜ? ਮੈਂ ਕਹਿਣ ਡਿਆ ਕਲੀਆਂ ਖਿੜ ਗਈਆਂ ਜੀ।
ਖਿੜ ਗਈਆਂ ਜੀ। ਅੱਜ ਅਸੀਂ ਸੈਕਰਾਮੈਂਟੋ ਦੇ ਵਿੱਚ ਸਾਡੀ ਲੋਕੇਸ਼ਨ ਜਿਹੜੀ ਚੌਥੀ ਲੋਕੇਸ਼ਨ ਹੈਗੀ ਹੈ।
ਜੀ, ਜੀ, ਜੀ।
ਤੇ ਇੱਥੋਂ ਆ ਕੇ ਤੁਸੀਂ ਕੈਨਵਰਥ, ਫਰੇਟਲਾਈਨਰ ਤੇ ਵੋਲਵੋ, ਇੰਟਰਨੈਸ਼ਨਲ ਟਰੱਕ ਤੇ ਔਰ ਟ੍ਰੇਲਿਆਂ ਦੇ ਸਾਰਿਆਂ ਦੇ ਪਾਰਟ ਤੁਹਾਨੂੰ ਇੱਕੋ ਥਾਂ ਤੇ ਮਿਲ ਸਕਦੇ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਔਰ ਪਾਰਟਾਂ ਦੀ ਜਿਹੜੀ ਕੁਆਲਿਟੀ ਹੈਗੀ ਆ ਔਰ ਪ੍ਰਾਈਸ ਹੈਗੀ ਆ, ਇਹ ਤੁਹਾਨੂੰ ਬਿਗ ਟਾਈਮ ਡਿਫਰੈਂਟ ਹੈਗਾ ਡੀਲਰਾਂ ਨਾਲੋਂ। ਔਰ ਤੁਹਾਨੂੰ ਔਰ ਇੱਕੋ ਛੱਤ ਥੱਲੇ ਤੁਹਾਨੂੰ ਹਰ ਸਮਾਨ ਤੁਹਾਨੂੰ ਇੱਥੇ ਮਿਲੇਗਾ ਤੁਹਾਨੂੰ।
ਬਿਲਕੁਲ ਠੀਕ ਹੈ।
ਲੋ ਜੀ, ਇੱਕੋ ਛੱਤ ਥੱਲੇ ਸਾਰਾ ਸਮਾਨ ਹੈ ਜਿਹੜਾ ਮੌਜੂਦ ਹੈ। ਬਸ ਪਹੁੰਚਣਾ ਹੈ ਤੇ ਤੁਸੀਂ ਪਹੁੰਚਣਾ ਹੈ ਫੁਰਤਾਜ ਸੈਕਰਾਮੈਂਟੋ। ਲੋਕੇਸ਼ਨ ਪਤਾ ਹੈ, 8850 ਫਰੂਟ ਰਿਜ ਰੋਡ, ਸੈਕਰਾਮੈਂਟੋ, ਜਿੱਥੇ ਮੈਂ ਕਹਿਣ ਡਿਆ ਕਿ ਪੂਰਾ ਰੈਕ ਨੇ ਜਿਹੜੇ ਭਰੇ ਨੇ। ਲੋੜ ਤੁਹਾਡੀ ਕੀ ਹੈ, ਆਓ, ਚੁਣੋ ਔਰ ਉਸ ਤੋਂ ਬਾਅਦ ਲੈ ਕੇ ਜਾਓ। ਤੇ ਬਾਕੀ ਗੱਲਬਾਤ ਇਸੇ ਤਰ੍ਹਾਂ ਜੀਆਂ ਦੇ ਨਾਲ ਜਿਹੜੀ, ਉਹਦੇ ਵਾਸਤੇ ਸਾਡੇ ਨਾਲ ਰਵੋ। Punjabi Radio USA ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ ਹੈ ਫਰਤਾਜ Truck and Trailer Spare Parts Sacramento location ਤੇ, ਜਿਹੜੀ ਓਪਨ ਹੋ ਚੁੱਕੀ ਹੈ। ਗ੍ਰੈਂਡ ਓਪਨਿੰਗ ਵੀ ਹੋਏਗੀ, ਪਰ ਇਸ ਵੇਲੇ ਅਸੀਂ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ, ਸਵਾਗਤ ਕਰਨੇ ਆਂ, ਸੱਦਾ ਦੇਨੇ ਆਂ ਔਰ ਰਾਹ ਦੱਸਨੇ ਆਂ ਕਿ ਜੋ ਕੁਝ ਚਾਹੀਦਾ ਹੈ ਟਰੱਕ ਐਂਡ ਟ੍ਰੇਲਰ ਦੇ ਸਪੇਅਰ ਪਾਰਟਸ ਦੇ ਮਾਮਲੇ 'ਚ, ਹੁਣ ਘਬਰਾਉਣ ਦੀ ਲੋੜ ਨਹੀਂ ਹੈ। ਸੈਕਰਾਮੈਂਟੋ 'ਚ ਮੌਜੂਦ ਹੈ ਤੁਹਾਡਾ ਆਪਣਾ ਫਰਤਾਜ। ਸੋ ਫਰਤਾਜ ਤੇ ਜਦੋਂ ਅਸੀਂ ਪਹੁੰਚੇ ਹਾਂ, ਬਹੁਤ ਸਾਰੇ ਮਿਹਰਬਾਨ ਕਦਰਦਾਨ ਨੇ ਜਿਹੜੇ ਉਹ ਆਟੋਮੈਟਿਕਲੀ ਜਿਹਨੂੰ ਕਹਿੰਦੇ ਨੇ ਕਿ ਇੱਥੇ ਆਏ ਆ। ਸੋ ਉਸ ਖਿੱਚ ਨੂੰ ਮਹਿਸੂਸ ਕਰਦੇ ਹੋਏ ਉਸ ਪਿਆਰ ਤੋਂ ਫਾਇਦਾ ਚੁੱਕਦੇ ਹਾਂ। ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਫਰਤਾਜ ਬਾਰੇ? ਨਾਂ ਪਹਿਲਾਂ ਤਾਂ ਦੱਸੋ ਨਾ ਆਪਣਾ।
ਮੇਰਾ ਨਾਂ ਹੈਗਾ ਵਰਿੰਦਰ ਸਿੰਘ ਸਿੱਧੂ।
ਜੀ ਵਰਿੰਦਰ ਜੀ, ਕਿੱਦਾਂ ਫੀਲ ਹੋ ਰਿਹਾ ਆ ਫਰਤਾਜ ਦਾ ਸੈਕਰਾਮੈਂਟੋ 'ਚ ਆਣਾ ਔਰ ਕੀ ਵਿਚਾਰ ਨੇ ਤੁਹਾਡੇ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਜੀ। ਇਹ ਹੁਣ ਆਪਣੀ ਇੱਥੇ ਚੌਥੀ ਲੋਕੇਸ਼ਨ ਹੋ ਗਈ ਆ, ਸੋ ਹੌਲੀ ਹੌਲੀ ਵੱਧ ਰਹੇ ਆ। ਸੋ ਸਪੋਰਟ ਬਹੁਤ ਵਧੀਆ ਮਿਲ ਰਹੀ ਆ, ਸੋ ਹੋਪਫੁਲੀ ਫਿਊਚਰ ਚ ਇੱਦਾਂ ਮਿਲੀ ਜਾਊਗੀ।
ਤੇ ਇਸ ਵੇਲੇ ਜਿਹੜੇ ਜ਼ਰਾ ਲੱਭਣ ਲਭਾਣ ਡਏ ਨੇ, ਉਹਨਾਂ ਨੂੰ ਸੱਦਾ ਕਿੱਦਾਂ ਦੋਗੇ?
Welcome to Fartaj. <laughs> ਤੁਸੀਂ ਫਰਤਾਜ ਗੂਗਲ ਮੈਪਸ ਤੇ ਜਿੱਥੇ ਮਰਜ਼ੀ ਸਰਚ ਮਾਰ ਲਓ, ਤੁਹਾਡੇ ਕੋਲ ਜਿਹੜੀ ਨੀਅਰੈਸਟ ਲੋਕੇਸ਼ਨ ਆ, ਤੁਹਾਨੂੰ ਲੱਭ ਜੂਗੀ।
ਜੀ, ਤੁਸੀਂ 8850 ਯਾਨੀ 8850 ਫਰੂਟ ਰਿਜ ਰੋਡ, ਸੈਕਰਾਮੈਂਟੋ ਅਗਰ ਸਰਚ ਕਰੋਗੇ ਤੇ ਉਹ ਸਿੱਧਾ ਫਰਤਾਜ ਤੇ ਹੀ ਆਏਗਾ। ਪਹਿਲਾਂ ਤੇ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਕਹਿੰਦਾ ਬੜਾ ਬੰਦਾ ਬਹਿ ਜਾਵੇ, ਕਾਫੀ ਕੀ, ਜੂਸ ਕੀ, ਬ੍ਰੇਕਾਂ ਕੀ, ਨਜ਼ਾਰੇ ਕੀ, ਕਿਤੇ ਫੋਟੋ ਲਾਹੁਣ ਆਇਆ, ਇਹਦੇ ਵਾਸਤੇ ਸਫ਼ਰ ਕਰਨਾ ਪਏਗਾ ਭਾਈ ਦੇ ਨਾਲ ਤੁਹਾਨੂੰ, ਔਰ ਇਹਦੀ ਗਵਾਹੀ ਮੈਂ ਭਰੀ ਹੈ, ਠੀਕ ਹੈ ਨਾ? ਪਹਿਲਾਂ ਤਾਂ ਨਾਮ ਦੱਸੋ ਸਾਡੇ ਦਰਸ਼ਕਾਂ ਨੂੰ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜੀ, ਇਹ ਨੇ ਉਹ ਮੋਹ ਵਾਲੇ, ਉਹ ਪਿਆਰ ਵਾਲੇ ਔਰ ਮਨ 'ਚ ਵਸਣ ਵਾਲੇ। ਕਿੱਦਾਂ ਲੱਗ ਰਿਹਾ ਅੱਜ ਫਰਤਾਜ ਇੱਥੇ ਸੈਕਰਾਮੈਂਟੋ 'ਚ ਜਦੋਂ ਆਪਣੀ ਚੜ੍ਹਾਈ ਸ਼ੁਰੂ ਕਰ ਰਿਹਾ?
ਬਹੁਤ ਵਧੀਆ ਜੀ। ਕਮਾਲ ਦੀ ਗੱਲ ਤੇ ਇਹ ਆ ਕਿ ਸਾਡੀਆਂ ਜਿੰਨੀਆਂ ਵੀ ਲੋਕੇਸ਼ਨਾਂ ਖੁੱਲ੍ਹੀਆਂ, ਐਵਰੀ ਟਾਈਮ ਸੇਮ ਉਹੀ ਫੀਲਿੰਗ ਹੁੰਦੀ। ਨਹੀਂ ਤਾਂ ਸਮ ਟਾਈਮ ਬੰਦਾ ਸੋਚਦਾ, ਯਾਰ ਹੁਣ ਤਾਂ ਤਿੰਨ ਚਾਰ ਆਲਰੇਡੀ ਖੋਲ੍ਹ ਹਟੇ ਆ, ਹੈ ਨਾ, ਤੇ ਐਕਸਪੀਰੀਅੰਸ ਜਿਹਾ ਹੋ ਜਾਂਦਾ, ਉਹ ਵਾਲੀ ਇਮੋਸ਼ਨਸ ਨਹੀਂ ਹੁੰਦੇ ਹੈਗੇ। ਬਟ it's very interesting ਕਿ ਸਟਿਲ ਜਿੰਨੀ ਟਾਈਮ, ਜਿੰਨੀ ਵਾਰੀ ਵੀ ਨਵੀਂ ਕੋਈ ਲੋਕੇਸ਼ਨ ਖੁੱਲ੍ਹਦੀ ਹੈਗੀ ਆ, ਸੇਮ ਉਹੀ ਐਕਸਾਈਟਮੈਂਟ ਤੇ ਕਰੇਜ ਹੁੰਦਾ ਹੈਗਾ। ਬਹੁਤ ਵਧੀਆ ਫੀਲ ਹੋ ਰਿਹਾ। ਤੇ ਸਾਡੀ ਜਿਹੜੀ Punjabi ਕਮਿਊਨਿਟੀ ਆ, ਖਾਸ ਕਰਕੇ ਉਹਨੂੰ ਇਸ ਚੀਜ਼ ਦਾ ਸੱਦਾ ਹੈਗਾ ਆ ਕਿ ਆਓ ਇੱਥੇ। ਆਈਮ ਪ੍ਰੀਟੀ ਸ਼ੋਰ ਜਿਹੜੇ ਸੈਕਰਾਮੈਂਟੋ ਦੇ ਰਹਿਣ ਵਾਲੇ ਵਸਨੀਕ ਹੈਗੇ ਆ, ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਬੇਕਰਸਫੀਲਡ ਜਾਂ ਫ੍ਰਿਜ਼ਨੋ ਏਰੀਆ ਦੇ ਵਿੱਚ ਵੀ ਹੋਣੇ ਆ। ਸੋ ਉਹਨਾਂ ਕੋਲੋਂ ਆਲਰੇਡੀ ਕਾਫੀ ਹੱਦ ਤੱਕ ਵਿਊ ਮਿਲ ਵੀ ਗਏ ਹੋਣੇ ਆ ਉਹਨਾਂ ਨੂੰ ਅਪਡੇਟ ਵੀ ਇਸ ਚੀਜ਼ ਦੀ।
ਠੀਕ ਹੈ।
ਤੇ ਅਗੇਨ ਸੇਮ ਉਹੀ promise, quality, you know, great service ਤੇ ਫਰੈਂਡਲੀ ਐਨਵਾਇਰਮੈਂਟ, اوہ ਸਾਰਾ ਕੁਛ ਇੱਥੇ ਕਾਪੀ ਹੋ ਰਿਹਾ ਹੈਗਾ। ਸੋ ਜੇ ਤੁਸੀਂ ਟਰੱਕਿੰਗ ਨਾਲ ਰਿਲੇਟਡ ਆ, ਇਹਦਾ ਮਤਲਬ ਤੁਸੀਂ ਸਾਨੂੰ ਰਿਲੇਟ ਕਰਦੇ ਆ, ਜ਼ਰੂਰ ਆਓ।
ਕਿਆ ਕਹਿਣੇ! ਇੱਕ ਮੈਂ ਜ਼ਰੂਰ ਮਨਪ੍ਰੀਤ ਭਾਈ ਪੁੱਛਾਂਗਾ, ਜਦੋਂ ਆਏ ਆਂ ਅਸੀਂ, ਕੁਛ ਸ਼ੈਵਾਂ, ਕੁਛ ਸੀਨ ਹੁੰਦੇ ਨੇ ਨਾ, ਐਨਰਜੀ ਦਿੰਦੇ ਨੇ। ਨਵੀਂ ਲੋਕੇਸ਼ਨ ਹੈ, ਜ਼ਰਾ ਹਜੇ ਧੁੰਦ ਵੀ, ਠੰਡ ਵੀ, ਸਭ ਕੁਛ ਹੈ, ਪਰ ਆਂਦਿਆਂ ਕਾਊਂਟਰ ਤੇ ਜਿਹੜਾ ਰਸ਼ ਮਿਲਿਆ, ਉਹਨੇ ਮੈਨੂੰ ਤੇ ਇੱਕ ਪੂਰਾ ਜਿਹਨੂੰ ਕਹਿੰਦੇ ਆ ਐਨਰਜੀ ਦਿੱਤੀ। ਤੁਹਾਨੂੰ ਕੀ ਫੀਲ ਹੋਇਆ?
ਡੈਫੀਨੇਟਲੀ ਜੀ, ਡੈਫੀਨੇਟਲੀ। ਇਸੇ ਚੀਜ਼ ਦੀ ਐਕਸਾਈਟਮੈਂਟ ਹੁੰਦੀ ਆ ਹਮੇਸ਼ਾ ਕਿ ਜਦੋਂ ਇਹ ਨਵੀਂ ਲੋਕੇਸ਼ਨ ਦੇ ਨਾਲ ਹੀ ਇੱਕ ਤਰ੍ਹਾਂ ਨਾਲ ਨਵਾਂ ਪਰਿਵਾਰ ਬਣ ਗਿਆ, ਨਵੇਂ ਲੋਕ ਨਾਲ ਜੁੜ ਗਏ, ਨਵੇਂ ਭੈਣ ਭਰਾ ਹੋਰ ਜੁੜਨ ਦੀ ਆਸ ਉਮੀਦ ਆ ਕਾਫੀ, ਹੈ ਨਾ। ਸੋ ਅਜੇ ਸੌਫਟ ਓਪਨਿੰਗ ਆ, ਸੋ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਆ, ਉਦਾਂ ਉਦਾਂ ਕਾਫੀ ਉਮੀਦ ਆ ਕਿ ਭਰਵਾਂ ਹੁੰਗਾਰਾ ਮਿਲੇਗਾ for sure.
ਬਿਲਕੁਲ ਠੀਕ ਹੈ, ਤੁਹਾਡਾ ਬਹੁਤ ਧੰਨਵਾਦ, ਤੁਹਾਡੇ ਬੋਲਣ ਦੇ ਨਾਲ ਬੜੀ ਐਨਰਜੀ ਮਿਲੀ ਜੀ।
ਮਿਹਰਬਾਨੀ ਮਹਾਰਾਜ।
Thank you, thank you. Sat Sri ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸਿਓ।
ਲਹਿੰਬਰ ਸਿੰਘ।
ਜੀ ਲਹਿੰਬਰ ਜੀ, ਕਿੱਦਾਂ ਹੁਣ ਫੀਲ ਕਰ ਰਹੇ ਜੇ, ਕੀ ਕਹੋਗੇ, ਕੀ ਵਿਚਾਰ ਨੇ ਫੁਰਤਾਜ ਦੇ ਸੈਕਰਾਮੈਂਟੋ 'ਚ ਆਉਣ?
ਬਹੁਤ ਵਧੀਆ, thank you ਤੁਹਾਡਾ Punjabi Radio ਦਾ।
ਸਿਰ ਮੱਥੇ, ਸਿਰ ਮੱਥੇ, ਤੁਸੀਂ ਮਾਣ ਬਖਸ਼ਿਆ।
ਹਾਂ ਜੀ, ਹਾਂ ਜੀ, ਤੇ ਫਰੇਜ਼ਨੋ, ਸਟਾਕਟਨ, ਬੇਕਰਸਫੀਲਡ, ਉਹਦੀ ਕਾਮਯਾਬੀ ਤੋਂ ਬਾਅਦ ਇੱਥੇ ਸੈਕਰਾਮੈਂਟੋ ਦੇ ਵਿੱਚ।
ਕਿਆ ਬਾਤ ਹੈ!
ਸੇਵਾ ਤੁਹਾਡੇ ਲੋਕਾਂ ਵਾਸਤੇ, ਆਪਣੇ ਮਹਿਮਾਨਾਂ ਵਾਸਤੇ ਆ। ਇੱਥੇ ਆਓ, ਸੇਵਾ ਦਾ ਮੌਕਾ ਬਖਸ਼ੋ। Thank you.
ਬਿਲਕੁਲ ਠੀਕ ਹੈ, thank you so much, ਧੰਨਵਾਦ ਤੁਹਾਡਾ ਕਿ ਤੁਸੀਂ welcome ਕੀਤਾ ਜੀ।
Thank you.
ਜੀ, ਐਸ ਵੇਲੇ ਫਰਤਾਜ ਸੈਕਰਾਮੈਂਟੋ ਲੋਕੇਸ਼ਨ ਜਿਹੜੀ ਓਪਨ ਹੋ ਚੁੱਕੀ ਹੈ, ਸੱਦਾ ਦੇ ਰਹੀ ਆਪ ਸਭ ਨੂੰ। ਉੱਥੇ ਆਏ ਜਿਹੜੇ ਜੀ ਨੇ, ਉਹਨਾਂ ਦੇ ਨਾਲ ਕੀਤੀ ਗਈ ਗੱਲਬਾਤ, ਵਿਚਾਰ ਤੁਹਾਡੇ ਤੱਕ ਪਹੁੰਚਦਾ ਕਰਨੇ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ।
ਜੀ, ਤੇ ਕੀ ਕਹੋਗੇ?
ਕਹਿਣਾ ਇਹੀ ਹੈ ਜੀ, ਪਹਿਲੋਂ ਫਰੈਜ਼ਨੋ ਤੋਂ ਪਾਰਟ ਲੈਣ ਜਾਂਦੇ ਹੁੰਦੇ ਸੀਗੇ, ਹੁਣ ਸਾਡੀ ਡਰਾਈਵ ਬਚ ਗਈ ਤੇ ਪਾਰਟ ਸਾਡੇ ਲਾਗੇ ਆ ਗਏ। ਤੇ ਵਧੀਆ, ਮੈਂ ਤਾਂ ਕਹਿਣਾ।
ਲਓ ਜੀ, ਹਜੇ ਤੱਕ ਦੀ ਗੱਲਬਾਤ 'ਚ ਸਭ ਤੋਂ ਬਹੁਤਾ ਚਾਅ ਮੈਂ ਕੋਈ ਮਹਿਸੂਸ ਕਰ ਰਿਹਾ ਨਾ, ਉਹ ਏਦਾਂ ਹੀ ਹੈ ਕਿ ਜਦੋਂ ਕਿਸੇ ਬੰਦੇ ਨੂੰ ਘੜਾ ਭਰਨ ਲਈ ਖੂਹ ਤੇ ਜਾਣਾ ਪੈਂਦਾ ਸੀ ਨਾ, ਉਹ ਛੱਪੜੀ ਦੂਰ ਪੈਂਦੀ ਸੀਗੀ, ਇਹਨਾਂ ਨੂੰ ਫਰੈਜ਼ਨੋ ਦੂਰ ਪੈਂਦਾ ਸੀਗਾ। ਹੁਣ ਤੇ ਏਦਾਂ ਹੀ ਹੈ ਕਿ ਇਹ ਨਾਲ ਨਿਕਲਣਾ ਤੇ ਕੂਲਰ ਭਰ ਲੈਣਾ, ਏਦਾਂ ਹੀ ਜੀ?
ਏਦਾਂ ਹੀ, ਏਦਾਂ ਹੀ।
ਤੇ ਕੀ ਕਹੋਗੇ ਸਾਡੇ ਬਾਕੀ ਦਰਸ਼ਕਾਂ ਨੂੰ, ਸਰੋਤਿਆਂ ਨੂੰ?
ਮੈਂ ਤਾਂ ਕਹਿੰਦਾ ਇਹਨਾਂ ਦੇ ਨਾਲ ਬਿਜ਼ਨਸ ਕਰੋ ਤੁਸੀਂ। ਅਸੀਂ ਪਿਛਲੇ 2 ਸਾਲ ਤੋਂ ਇਹਨਾਂ ਦੇ ਨਾਲ ਬਿਜ਼ਨਸ ਕਰਦੇ ਪਏ ਹਾਂ ਤੇ ਸਾਨੂੰ ਵਧੀਆ ਰਿਸਪਾਂਸ ਮਿਲ ਰਿਹਾ, ਤੁਹਾਨੂੰ ਮਿਲੂਗਾ ਜੀ। Thank you.
2 ਸਾਲ ਤੋਂ ਜੋ ਇਹਨਾਂ ਦੇ ਨਾਲ ਕਾਰ ਵਿਹਾਰ ਰਿਹਾ, ਉਸ ਬਾਰੇ ਤੁਹਾਡੇ ਕੀ ਕੁਆਲਿਟੀ, ਕੁਆਂਟਿਟੀ ਇਹਨਾਂ ਦੀ ਹੈ ਜਿਹੜੀ, ਉਸ ਬਾਰੇ ਕੋਈ ਜ਼ਰੂਰ ਦੱਸੋ।
ਕੁਆਲਿਟੀ ਦੇ ਨਾਲ ਤਾਂ ਹੈ ਨਹੀਂ ਕੋਈ ਜੀ ਮੈਚ, ਵਧੀਆ ਵਾ ਜਿੱਦਾਂ ਕੁਆਂਟਿਟੀ ਵੀ ਇਹਨਾਂ ਦੇ ਕੋਲ ਹੁੰਦੀ ਆ, ਪਾਰਟ ਜਿਹੜੇ ਅਵੇਲੇਬਲ ਹੋ ਜਾਂਦੇ ਆ ਜਦੋਂ ਵੀ।
ਪ੍ਰਾਈਸ ਡਿਫਰੈਂਸ ਕੀ ਹੈ?
ਪ੍ਰਾਈਸ ਦਾ ਹੈਗਾ ਡਿਫਰੈਂਸ ਬਹੁਤ। ਪ੍ਰਾਈਸ ਦਾ ਤੇ ਬਾਕੀ ਹੈਗਾ ਮੇਨ ਕੁਆਲਿਟੀ ਦਾ, ਜਦੋਂ ਕੁਆਲਿਟੀ ودھیا ਮਿਲਦੀ, ਫਿਰ ਪ੍ਰਾਈਸ ਦੇਖੀ ਨਹੀਂ ਜਾਂਦੀ।
ਕਿਆ ਬਾਤ ਹੈ, ਕਿਆ ਬਾਤ ਹੈ! ਇਹ ਤੁਹਾਡੇ ਭਰੋਸੇ ਵਾਸਤੇ ਅਸੀਂ ਤੁਹਾਡੇ ਧੰਨਵਾਦੀ ਹਾਂ।
ਓਕੇ ਜੀ, thank you ਜੀ।
Thank you ਜੀ, thank you. Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਫਰਤਾਜ ਦੇ ਅੱਜ ਸੈਕਰਾਮੈਂਟੋ ਆਉਣ ਤੇ?
Welcome ਆ ਜੀ ਇਹਨਾਂ ਦਾ, ਤੇ ਅਸੀਂ ਤਾਂ ਪਿਛਲੇ 2 ਸਾਲਾਂ ਤੋਂ ਇਹਨਾਂ ਨਾਲ ਜੁੜੇ ਹੋਏ ਆਂ।
ਬੱਲੇ ਬੱਲੇ!
ਹਾਂਜੀ।
ਤੁਹਾਡਾ ਧੰਨਵਾਦ ਆ, ਤੁਸੀਂ ਭਰੋਸਾ ਕਰ ਰਹੇ ਜੀ।
ਅਸੀਂ ਵੈਸਟ ਸੈਕਰਾਮੈਂਟੋ ਸਾਡੀ ਸ਼ਾਪ ਆ। ਅਸੀਂ 2 ਸਾਲ ਤੋਂ ਇਹਨਾਂ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਆ। ਅਸੀਂ ਇਹਨਾਂ ਕੋਲੋਂ ਲੈਂਦੇ ਆ ਪਾਰਟ, ਬਹੁਤ ਵਧੀਆ, ਰੇਟ ਵੀ ਚੰਗੇ ਹੁੰਦੇ ਆ ਤੇ ਕੁਆਲਿਟੀ ਵੀ ਵਧੀਆ ਵਾ।
ਜੀ, ਜਦੋਂ ਅਸੀਂ ਦੱਸਣ ਡਏ ਆਂ ਕਿ ਫਰਤਾਜ ਸੈਕਰਾਮੈਂਟੋ ਔਰ ਇਹੋ ਇਹੋ ਜਿਹੇ ਜੀ ਜਿਨ੍ਹਾਂ ਦਾ ਵਾਹ ਪੁਰਾਣਾ ਆ, ਆਓ ਤੁਹਾਨੂੰ ਰੂਬਰੂ ਕਰਨੇ ਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਪਹਿਲਾਂ ਤੇ ਨਾਮ ਦੱਸਿਓ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕੀ ਕਹੋਗੇ ਫਰਤਾਜ ਦੇ ਸੈਕਰਾਮੈਂਟੋ ਆਉਣ ਤੇ?
ਸੈਕਰਾਮੈਂਟੋ ਆਉਣ ਤੇ ਸਾਨੂੰ ਬੜਾ ਚਾਅ ਹੈ ਜੀ।
ਕੋਈ ਖਾਸ ਗੱਲ?
ਖਾਸ ਗੱਲ, ਅੱਗੇ ਅਸੀਂ ਫਰਿਜ਼ਨੋ ਜਾਂਦੇ ਸੀ, ਸਟਾਕਟਨ ਜਾਂਦੇ ਸੀਗੇ ਤੇ ਹੁਣ ਸਾਨੂੰ ਸੈਕਰਾਮੈਂਟੋ ਹੀ ਪਾਰਟ ਅਵੇਲੇਬਲ ਹੋ ਜਾਣੇ ਆ।
ਕਿੰਨੇ ਕੁ ਚਿਰ ਦਾ ਵਾਹ ਇਹਨਾਂ ਨਾਲ?
ਇਹਨਾਂ ਨਾਲ ਹੁਣ ਜਦੋਂ ਦੇ ਓਪਨ ਆ ਸਾਡੇ ਨਾਲ ਉਦੋਂ।
ਬੱਲੇ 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 ਬੱਲੇ! ਔਰ ਵਾਹ ਵੀ ਉਦੋਂ ਦਾ ਜਦੋਂ ਦੇ ਓਪਨ ਆ। ਜਦੋਂ ਬੰਦੇ ਦਾ ਐਡਾ ਤਾਲਮੇਲ ਹੋਵੇ, ਇੰਨਾ ਕਹਿੰਦੇ ਨੇ ਕਿ ਲੈਣ ਦੇਣ ਹੋਵੇ, ਕਿਤੇ ਨਾ ਕਿਤੇ ਭਾਂਡੇ ਖੜਕਦੇ। ਕੋਈ ਅਲਾਮਾ, ਕੋਈ ਸ਼ਿਕਾਇਤ ਜਿਹੜੀ ਫਰਤਾਜ ਵਾਲਿਆਂ ਨਾਲ ਹੋਵੇ ਤੁਹਾਨੂੰ?
ਇਹਨਾਂ ਨਾਲ ਕੋਈ ਉਲਾਂਭਾ ਨਹੀਂ ਜੀ, ਸਮਾਂ ਤੇ ਅਸੀਂ ਪੈਸੇ ਲੇਟ ਕਰ ਲਈਦੇ ਆ।
ਇਹ ਲਓ, ਉਹ ਉਹਨਾਂ ਦਾ ਦੱਸਣ ਦੀ ਬਜਾਏ ਆਪਣੀ ਖਰਾਬੀ ਦੱਸਣ ਡਏ। ਇਹ ਜੀ ਤੁਹਾਡਾ ਬਣਿਆ ਭਰੋਸਾ ਹੈ, ਇਹ ਤੁਹਾਡੇ ਤੇ ਉਹਨਾਂ ਦਾ ਇੱਕ ਇਤਮਾਦ ਹੈ ਜਿਹੜਾ ਇਹ ਇੱਕ ਵਪਾਰਕ ਸਾਰੀ ਭਾਈਚਾਰੀ ਹੈ। ਔਰ ਇਹ ਦੱਸੋ ਕਿ ਇਸ ਵੇਲੇ ਫਰਤਾਜ ਦੇ ਸੈਕਰਾਮੈਂਟੋ 'ਚ ਆਉਣ ਤੋਂ ਬਾਅਦ ਕਿੱਦਾਂ ਵੇਖਦੇ ਜੇ ਕਿ ਇੱਥੇ ਕੀ ਸਹੂਲਤਾਂ ਨੇ, ਕੀ ਫਾਇਦੇ ਨੇ, ਕੀ ਕੀ ਫਾਇਦੇ ਚੁੱਕੇ ਜਾ ਸਕਦੇ, ਜ਼ਰਾ ਵਿਸਤਾਰ ਨਾਲ ਦੱਸੋ।
ਸਾਨੂੰ ਸਾਡੀ ਸ਼ਾਪ ਹੈ ਵੈਸਟ ਸੈਕਰਾਮੈਂਟੋ ਉੱਥੇ, ਤੇ ਸਾਨੂੰ ਪਾਰਟ ਲਾਗੇ ਅਵੇਲੇਬਲ ਹੋ ਜਾਣਾ। ਸਮਾਂ ਅੱਗੇ ਵੇਟ ਕਰਨੀ ਪੈਂਦੀ ਹੁੰਦੀ ਸੀ ਸਾਨੂੰ, ਤੇ ਭਾਈ ਨੇ ਕਹਿਣਾ ਵੀ 2 ਦਿਨ ਬਾਅਦ ਚ ਡਿਲੀਵਰੀ ਆਊਗੀ ਜਾਂ ਇੱਕ ਦਿਨ ਬਾਅਦ ਚ। ਹੁਣ ਸੇਮ ਡੇ ਆਪਾਂ ਪਾਰਟ ਚੱਕ ਸਕਦੇ ਹਾਂ, ਕੋਈ ਚੱਕਰ ਨਹੀਂ।
ਕਿਆ ਬਾਤ।
ਇਹਨਾਂ ਦੇ ਪ੍ਰਾਈਸ ਬਹੁਤ ਜੈਨੂਅਨ ਆ। ਸਾਰੇ ਬੰਦੇ ਇੱਥੇ ਆਓ ਜਿੰਨੇ ਆਪਣੇ ਫਰੂਟ ਰਾਜ ਦੇ ਉੱਤੇ ਓਪਨ ਹੋਈ ਆ ਸ਼ਾਪ ਨਵੀਂ।
ਬਿਲਕੁਲ ਠੀਕ ਹੈ, ਤੁਹਾਡਾ ਬਹੁਤ ਧੰਨਵਾਦ।
Thank you ਤੁਹਾਡਾ।
ਬਕਾਇਆ ਬਾਕੀ ਟਾਈਮੋ ਟਾਈਮ ਕਲੀਅਰ ਕਰ ਲੈਣਾ ਜੀ।
ਹਾਂਜੀ।
ਧੰਨਵਾਦ, ਧੰਨਵਾਦ। Just for fun. Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਲੱਗਾ ਜੀ ਫਰਤਾਜ ਤੇ ਆ ਕੇ?
ਹਾਂਜੀ, ਪਹਿਲਾਂ ਤਾਂ ਮੁਬਾਰਕਾਂ ਸਾਰਿਆਂ ਨੂੰ ਨਵੀਂ ਲੋਕੇਸ਼ਨ ਦੀਆਂ, ਤੇ ਆਣ ਕੇ ਬਹੁਤ ਵਧੀਆ ਲੱਗਾ। ਜਿਵੇਂ ਕਿ ਪਹਿਲਾਂ ਬੇਕਰਸਫੀਲਡ, ਫਿਰ ਸਟਾਕਟਨ, ਫ੍ਰਿਜ਼ਨੋ ਲੋਕੇਸ਼ਨ ਤੋਂ ਬਾਅਦ ਸੈਕਰਾਮੈਂਟੋ ਖੁੱਲ੍ਹੀ ਆ, ਤੇ ਸਾਰਿਆਂ ਵਾਸਤੇ ਇਹ ਬੜੀ ਬੈਨੀਫਿਟ ਹੋਊਗੀ।
ਬਿਲਕੁਲ ਠੀਕ ਹੈ। ਫਰਤਾਜ ਦੇ ਸੈਕਰਾਮੈਂਟੋ ਆਉਣ ਦੇ ਨਾਲ ਟਰੱਕਿੰਗ ਬਿਜ਼ਨਸ ਦੇ ਨਾਲ ਜੁੜੇ ਜਿਹੜੇ ਜੀ ਨੇ, ਉਹਨਾਂ ਨੂੰ ਕੀ ਫਾਇਦਾ ਹੋ ਸਕਦਾ ਹੈ?
ਫਾਇਦਾ ਇੱਕ ਤਾਂ ਆਪਣੀ Punjabi ਕਮਿਊਨਿਟੀ ਦੇ ਵਿੱਚ ਜਿੱਦਾਂ ਡੀਲਰਸ਼ਿਪ ਪਹਿਲਾਂ ਜਿਹੜੇ ਵੀ ਟਰੱਕ ਵੱਡੇ ਡੀਲਰਸ਼ਿਪ ਤੇ ਜਾਣਾ ਪੈਂਦਾ, ਹੁਣ ਲੋਕਲ ਜਿਹੜੀ ਛੋਟੀ ਸ਼ਾਪ ਜਾਂ ਛੋਟੀ ਟਰੱਕਿੰਗ ਕੰਪਨੀਆਂ ਵਾਸਤੇ ਇੱਕ ਬੜਾ ਬੈਨੀਫਿਟ ਹੈ ਕਿ ਆਪਣੀ ਕਮਿਊਨਿਟੀ ਇੱਕ ਵਧੀਆ ਉਪਰਾਲਾ ਲੈ ਕੇ ਆਈ ਹੈਗੀ ਆ। ਬਿਲਕੁਲ। ਤੇ ਉਹਦੇ ਕਰਕੇ ਸਾਰਿਆਂ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ ਜੀ।
ਠੀਕ ਹੋ ਗਿਆ, ਬਹੁਤ ਧੰਨਵਾਦ ਤੁਹਾਡੇ ਵਿਚਾਰਾਂ ਦਾ, ਤੁਸੀਂ ਐਨਰਜੀ ਦਿੱਤੀ ਸਾਨੂੰ ਜੀ।
ਓਕੇ, ਓਕੇ, thank you
ਤੇ ਜਦੋਂ ਜੀ ਤੁਸੀਂ ਸੈਕਰਾਮੈਂਟੋ ਆਉਣਾ ਹੈ ਤੇ ਤੁਹਾਨੂੰ ਇੱਥੇ ਜੀ ਆਇਆਂ ਨੂੰ ਜਿਹੜੇ ਜੀ ਨੇ ਕਹਿਣਾ ਹੈ, ਤੁਹਾਡੀ ਆਓ ਭਗਤ ਜਿਨ੍ਹਾਂ ਨੇ ਕਰਨੀ ਹੈ, ਤੁਹਾਨੂੰ ਐਂਟਰਟੇਨ ਜਿਨ੍ਹਾਂ ਨੇ ਕਰਨਾ ਹੈ, ਅੱਜ ਅਸੀਂ ਉਹਨਾਂ ਦੇ ਨਾਲ ਆ। ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਪਹਿਲਾਂ ਤੇ ਲੱਖ ਲੱਖ ਵਧਾਈਆਂ ਤੁਹਾਨੂੰ ਕਿ ਇਹ ਮੈਂ ਕਹਿ ਰਿਹਾ ਕਿ ਉਹ ਦਿਨ ਆ ਗਿਆ ਖੁਸ਼ੀਆਂ ਵਾਲਾ, ਚਾਵਾਂ ਵਾਲਾ ਔਰ ਉਡੀਕ ਵਾਲਾ, ਜਿਹੜਾ ਅੱਜ ਪੂਰਾ ਹੋਇਆ। ਵਧਾਈਆਂ ਕਬੂਲੋ ਜੀ।
ਹਾਂਜੀ, thank you ਤੁਹਾਡਾ ਵੀ।
ਨਾਮ ਦੱਸੋ ਸਾਡੇ ਦਰਸ਼ਕਾਂ ਨੂੰ।
ਮੇਰਾ ਨਾਮ ਅੰਮ੍ਰਿਤਪਾਲ।
ਅੰਮ੍ਰਿਤਪਾਲ ਹੋਣੇ ਜੀ ਇਸ ਲੋਕੇਸ਼ਨ ਨੂੰ ਆ ਜਿਹੜਾ ਉਹ ਹੈੱਡ ਕਰਨਗੇ ਜਾਂ ਤੁਹਾਡੀ ਸੇਵਾ ਕਰਨਗੇ। ਅੰਮ੍ਰਿਤਪਾਲ ਜੀ, ਕੀ ਕਹੋਗੇ ਇਸ ਵੇਲੇ ਇਸ ਓਪਨਿੰਗ ਮੌਕੇ?
ਅਸੀਂ ਤਾਂ ਬਹੁਤ ਖੁਸ਼ ਹਾਂ। ਸਾਨੂੰ ਆਲਮੋਸਟ 3-4 ਮਹੀਨੇ ਹੋ ਗਏ ਆ ਵੀ ਜ਼ੋਰ ਨਾਲ ਹੀ ਮਤਲਬ ਰੈਡੀ ਹੋਣ ਲਈ, ਤੇ ਬਾਕੀ ਅਸੀਂ ਵੀ ਚਾਹੁੰਦੇ ਆ ਵੀ ਲੋਕਾਂ ਦੀ ਸਰਵਿਸ ਕਰੀਏ ਜਾ ਕੇ, ਤੇ ਮਤਲਬ وی لوکاں نوں پارٹ ویچ ووچ کے تے مطلب اگلے دا فائدہ کریے۔
بالکل ٹھیک اے۔ کی کہو گے درشکاں نوں، سروتیاں نوں، کداں اوہ ہم ہما کے پہنچن جی؟
اوہ ضرور تسیں سیوا دا موقع دیو تسیں، تہانوں مطلب کوالٹی پارٹ، کوالٹی پرائس تے باقی سروس وی اسیں تہانوں مطلب اپنے ولوں پوری زور نال گڈ دیواں گے۔
بالکل ٹھیک اے، thank you so much. تہاڈے واسطے بہت ساریاں شبھ کامناواں، best of luck.
Thank you, thank you.
لو جی، باقی گل بات اے جیہڑی، جی ٹکردے رہن گے تے اسیں رونق لاؤندے رہاں گے، تسیں ساڈے نال جڑے رہنا۔ فرتاج کھل چکیا اے سیکرامینٹو چ، جی آ رہے نیں، رونق لا رہے نیں۔ سو ایہناں رونقاں چ کچھ کچھ حصہ اسیں وصول کر کے تہاڈے تک پہنچدا کر رہے آں۔ ست سری اکال جی۔
ست سری اکال جی۔
مہاراج، پہلاں تاں جی آیاں نوں۔
Thank you.
اور بہت ودھائیاں۔ ویکھو فرتاج دے میں کہن ڈیا کہ بلے بلے کرا دتی۔ کی کہو گے ایس بارے؟
ایہناں دا بہت بہت thank you, نویں لوکیشن کھولی آ، ایہناں لئی سانوں بہت۔
کی فائدہ ہوئے گا سیکرامینٹو والے؟
آئٹم ٹائم تے مل جاؤگی تے ایہی آ، ہور کی چاہیدا آپاں۔
تے جیہڑے دیکھ رہے نیں، سن رہے نیں، اوہناں نوں کی کہو گے؟
اوہناں نوں تاں ایہی آ وی تسیں ودھ توں ودھ ایتھے آ کے ایہناں the help کرو، کہہ لو وی بائے کرو سامان۔
اک وار ازماؤ، اس توں بعد فیر بھروسہ کماؤ۔
بھروسہ کماؤ، بالکل۔
تے کوئی شبھ کامناواں جیہڑیاں فرتاج بارے ہون؟
شبھ کامناواں ایہی آ جی، ترقی کرن، ودھیا لوکاں نوں سامان دین تے۔
کیا بات۔
جی، جی، بالکل۔
تتے تتے پکوڑے تے کوسے کوسے رول نیں جیہڑے، اوہ تہانوں اڈیکن ڈئے نیں تے سماں دین لئی تہاڈا بہت دھنواد۔
اوکے جی، thank you.
Thank you جی۔ باقی جی نیں جیہڑے، اوہناں دے وی روبرو کرنے، بس جڑے رہنا Punjabi Radio USA نال۔ ਵਾਰਿਸ ਸ਼ਾਹ ਉਹ ਸਦਾ ਹੀ ਜੀਵਦੇ ਨੇ, ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨੇ। ਵਾਰਿਸ ਸ਼ਾਹ ਦਾ ਇਹ ਕੌਲ ਆ ਜਿਹੜਾ ਉਦੋਂ ਸੱਚਾ ਔਰ ਸਾਦਕ ਹੁੰਦਾ ਮਹਿਸੂਸ ਹੁੰਦਾ ਐ ਜਦੋਂ ਅਸੀਂ ਫੁਰਤਾਜ ਨੂੰ ਵਧਦਿਆਂ, ਫਲਦਿਆਂ, ਫੁੱਲਦਿਆਂ ਵੇਖਣ ਡਏ ਆਂ। ਸੋ ਅਜ ਦੀ ਇਹ ਕਵਰੇਜ ਆ ਜਿਹੜੀ ਇਹ ਇੱਥੇ ਹੀ ਸਮਾਪਤ ਹੁੰਦੀ ਐ, ਪਰ ਜਾਂਦਿਆਂ ਜਾਂਦਿਆਂ ਅਸੀਂ ਕੁਝ ਅਖੀਰਲੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਮਨਵਿੰਦਰ ਬਾਸੀ ਜੀ ਨੇ ਜਿਹੜੇ ਉਹਨਾਂ ਨਾਲ ਕਰਾਂਗੇ। ਮਨਵਿੰਦਰ ਬਾਸੀ ਜੀ, ਇੱਕ ਸਵਾਲ ਆ ਜਿਹੜਾ, ਹਾਂ ਜੀ। ਪਹਿਲਾਂ ਤਾਂ ਵਧਾਈਆਂ, ਔਰ ਦੂਸਰਾ ਸਵਾਲ ਜਿਹੜਾ ਮੈਨੂੰ ਚੁਭਣ ਡਿਆ ਸੀਗਾ ਇਹ ਸਾਰਾ, ਉਹ ਮੈਂ ਆਖਿਆ ਕਿ ਮੈਂ ਕਰ ਲਵਾਂ। ਹਾਂ ਜੀ। ਮੈਂ ਵੇਖਣ ਡਿਆ ਕਿ ਜਿੱਦਾਂ ਇੱਕ ਲੈਨ ਸਿਰ ਕਿਆਰੀ ਤੇ ਬੂਟੇ ਲਾਈ ਦੇ ਨੇ, ਹਾਂ ਜੀ। ਫੁਰਤਾਜ ਆ ਜਿਹੜਾ ਇਹ 99 ਦੇ ਨਾਲ ਨਾਲ ਬੇਕਰਫੀਲਡ ਆ, ਫਰੈਜ਼ਨੋ ਆ, ਸਟਾਕਟਨ ਆ, ਕੋਈ ਵੀ ਏ, ਇਹ ਗਮਲੇ ਲਾਈ ਆਉਣ ਡਿਆ, ਬੂਟੇ ਲਾਈ ਆਉਣ ਡਿਆ। ਇਹਦੀ ਕੀ ਕੋਈ ਖਾਸ ਵਜ੍ਹਾ ਹੈ ਔਰ ਕੀ ਇਹਦੇ ਨਾਲ ਤੁਹਾਡੇ ਕਸਟਮਰ ਨੂੰ ਜਾਂ ਟਰੱਕਿੰਗ ਦੇ ਨਾਲ ਜੁੜੇ ਜਿਹੜੇ ਜੀ ਨੇ, ਉਹਨਾਂ ਨੂੰ ਕੋਈ ਫਾਇਦਾ ਵੀ ਹੋਏਗਾ?
ਬਿਲਕੁਲ ਭਾਜੀ, ਦੇਖੋ, ਇੱਕ ਤਾਂ ਮੇਨ 99 ਦੇ ਉੱਪਰ ਜਿੰਨੀ ਵੀ ਆਪਣੀ ਟਰੱਕਿੰਗ ਆ ਨਾ ਜੀ, ਉਹ 99 ਦੇ ਆਲੇ ਦੁਆਲੇ ਫੈਲੀ ਹੋਈ ਹੈ ਜੀ।
ਠੀਕ ਹੈ।
ਸੋ ਮੇਨ ਜਿਹੜਾ ਸਾਡਾ ਮਕਸਦ ਹੈ ਜੀ, ਜਿਸ ਤਰ੍ਹਾਂ ਮੈਂ ਕਹਿੰਦੇ ਹੁੰਦੇ ਆ ਵੀ ਅਸੀਂ ਪੈਸੇ ਬਣਾਉਣੇ ਆ ਤੇ ਤੁਹਾਡੇ ਪੈਸੇ ਬਚਾਉਣੇ ਆ ਜੀ, ਹੈ ਨਾ ਜੀ? ਸੋ ਇੱਕ ਤਾਂ ਮੇਨ ਮਕਸਦ ਇਹ ਹੋ ਗਿਆ ਵੀ ਚਲੋ ਕੁਆਲਿਟੀ ਪ੍ਰੋਡਕਟ ਦਈਏ ਤੇ ਵਧੀਆ ਪ੍ਰਾਈਸ ਤੇ ਦਈਏ।
ਠੀਕ ਹੈ।
ਦੂਸਰਾ ਜਿਹੜੀ ਗੱਲ ਹੈ ਜੀ ਵੀ 99 ਦੇ ਉੱਪਰ ਬੈਨੀਫਿਟ ਦੀ ਗੱਲ ਜੀ। ਹੁਣ ਜਿਵੇਂ ਅਸੀਂ 99 ਉੱਪਰ ਮਹਾਰਾਜ ਦੀ ਕਿਰਪਾ ਨਾਲ ਚੌਥਾ ਸਟੋਰ ਹੈ ਜੀ। ਸ਼ੁਕਰਾਨਾ। ਵੈਰੀ ਸੂਨ ਸਰਪ੍ਰਾਈਜ਼ ਵੀ ਆਪਾਂ ਨੇ ਕਰਨਾ।
ਜੀ, ਜੀ, ਉਹ ਮੈਂ
ਹਾਂਜੀ, ਹਾਂਜੀ। ਤੇ ਉਹਦਾ ਇੱਕ ਬਹੁਤ ਵੱਡਾ ਬੈਨੀਫਿਟ ਸਾਡੇ ਹੈ ਜੀ, ਜਿੰਨੇ ਵੀ ਸਾਡੀ ਟਰੱਕਿੰਗ ਕੰਪਨੀਆਂ, ਜਿੰਨੇ ਵੀ ਸਾਡੇ ਨਾਲ ਜੁੜ ਰਹੇ ਨੇ ਜੀ, ਉਹਨਾਂ ਨੂੰ ਬੈਨੀਫਿਟ ਇਹ ਹੈ ਜੀ ਵੀ ਕੱਲ੍ਹ ਨੂੰ ਕੋਈ ਜੇ ਸਾਡੇ ਕੋਲੋਂ ਪਹਿਲਾਂ ਚਾਹੀ ਵੀ ਇੱਦਾਂ ਦਾ ਕੋਈ ਪਰਮਾਤਮਾ ਨੌਬਤ ਆਵੇ ਨਾ ਜੀ, ਕੋਈ ਪਾਰਟ ਫੇਲ ਹੋਵੇ, ਪਰ ਸਟਿਲ ਫਿਰ ਵੀ ਚੀਜ਼ਾਂ ਨੇ ਜੀ, ਇਹ ਦੇਖੋ ਕੁਛ ਵੀ ਹੋ ਸਕਦਾ ਜੀ।
19-21 ਦਾ ਫਰਕ।
ਹਾਂਜੀ, ਹਾਂਜੀ, ਹਾਂਜੀ। ਜੇ ਕੱਲ੍ਹ ਨੂੰ ਮੰਨ ਲਓ ਸੈਕਰਾਮੈਂਟੋ ਤੋਂ ਕਿਸੇ ਨੇ ਸਾਡੇ ਕੋਲੋਂ ਸਮਾਨ ਲਿਆ ਜੀ, ਬੇਕਰਸਫੀਲਡ ਜਾ ਕੇ ਪ੍ਰੋਬਲਮ ਆ ਗਈ ਆ, ਸਟਾਕਟਨ ਜਾ ਕੇ ਪ੍ਰੋਬਲਮ ਆ ਰਹੀ, ਕਿਤੇ ਇੱਧਰੋਂ ਉੱਧਰੋਂ ਇੱਧਰ ਲਿਆ ਜੀ, ਤਾਂ ਉਹ ਸਾਡੀ ਕਿਸੇ ਵੀ ਲੋਕੇਸ਼ਨ ਤੇ ਜਾ ਕੇ ਉਹਦਾ ਵਾਰੰਟੀ ਉਹ ਕਲੇਮ ਕਰ ਸਕਦਾ ਹੈ ਜਾਂ ਉਹ ਪਾਰਟ ਨੂੰ ਐਕਸਚੇਂਜ ਕਰਨਾ ਹੈ, ਉਹ ਕਿਸੇ ਵੀ ਲੋਕੇਸ਼ਨ ਤੇ ਜਾ ਕੇ ਉਹ, it doesn't matter ਉਹਨੇ ਕਿੱਥੋਂ ਖਰੀਦਿਆ ਜੀ, ਉਹ ਕਿਸੇ ਵੀ ਲੋਕੇਸ਼ਨ ਤੇ ਜਾ ਕੇ ਉਸ ਚੀਜ਼ ਨੂੰ
ਫਰਤਾਜ ਦੀ ਕਿਸੇ ਵੀ ਲੋਕੇਸ਼ਨ ਤੋਂ ਲਿਆ ਹੈ, ਕਿਤੇ ਵੀ ਜਾ ਕੇ ਕਲੇਮ ਹੋ ਸਕਦਾ ਹੈ ਫਰਤਾਜ ਦੀ।
ਹਾਂਜੀ, ਹਾਂਜੀ, ਬਿਲਕੁਲ, ਹਾਂਜੀ, ਹਾਂਜੀ। ਇਹ ਇੱਕ ਬਹੁਤ ਵੱਡਾ ਮੇਰੇ ਹਿਸਾਬ ਨਾਲ ਬੈਨੀਫਿਟ ਹੈ ਜਿਹੜੇ ਸਾਡੇ ਨਾਲ ਕਸਟਮਰ ਜੁੜ ਰਹੇ ਨੇ ਉਹਨਾਂ ਵਾਸਤੇ।
ਬਿਲਕੁਲ ਠੀਕ ਹੈ। ਹੁਣ ਜੀ ਅੰਤ ਅਖੀਰ ਜਦੋਂ ਅਸੀਂ ਇੱਕ ਲੋਕੇਸ਼ਨ ਕਵਰ ਕਰਨੇ ਆ ਤੇ ਅਖੀਰ ਤੇ ਫਿਰ ਅਸੀਂ ਬਾਸੀ ਸਾਹਿਬ ਨੂੰ ਕਹਿੰਨੇ ਆ ਕਿ ਅਗਲਾ ਸਰਪ੍ਰਾਈਜ਼ ਕੀ ਏ? ਸੋ ਬਾਸੀ ਸਾਹਿਬ, ਘੜਾ ਭੰਨ ਦਵੋ, ਅਗਲਾ ਸਰਪ੍ਰਾਈਜ਼ ਕੀ ਏ?
ਦੇਖੋ ਭਾਜੀ, ਸਰਪ੍ਰਾਈਜ਼ ਇਹ ਹੈ ਜੀ, ਮੇਰੇ ਨਾਲ ਸਾਡੇ ਵੱਡੇ ਭਾਈ ਸਾਹਿਬ ਖੜ੍ਹੇ ਨੇ ਜੀ, ਜਿਨ੍ਹਾਂ ਦੀ ਸਰਪ੍ਰਸਤੀ ਵਿੱਚ ਸਾਰਾ ਕੁਝ ਹੋ ਰਿਹਾ ਹੈ। ਮੇਰੇ ਜਿੰਦਰ ਭਾਜੀ ਨੇ, ਇਹ ਉਹ ਨੇ ਸ਼ਖਸ ਜਿਨ੍ਹਾਂ ਨੇ ਗੱਡੀ ਨੂੰ ਕਹਿੰਦੇ ਵੀ ਸੈਲਫ ਲਾ ਕੇ ਧੱਕਾ ਮਾਰ ਰਹੇ ਨੇ।
ਔਰ ਐਸੀ ਰੇੜ੍ਹੀ ਹੈ ਕਿ ਹੁਣ ਰੇੜ੍ਹਦੀ ਜਾਣ ਡਈ, ਸ਼ੁਕਰਾਨਾ
ਤੇ ਮੇਰੇ ਨਾਲ ਸੁਖਵਿੰਦਰ ਖੜ੍ਹਾ ਹੈ, ਇਹ ਉਹ ਕਹਿੰਦੇ ਨੇ ਵੀ ਗੱਡੀ ਦਾ ਇੱਕ ਧੁਰਾ ਹੁੰਦਾ ਜੀ ਜਿਹੜਾ ਸਾਰੇ ਗੱਡੀ ਨੂੰ
ਨਹੀਂ ਜੀ, ਇਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਬੋਲਣਾ, ਜਿਹੜੀ ਗੱਡੀ ਨਹੀਂ ਚੱਲਦੀ, ਇਹ ਉਹ ਵੀ ਚਲਾ ਦਿੰਦੇ ਨੇ, ਉਹਦੀ ਗਵਾਹੀ ਮੈਂ ਦੇਣਾ ਹੈ।
ਤੇ ਬਾਕੀ ਹੈ ਜੀ, ਮੈਂ ਇਹਨਾਂ ਨੇ ਡਰਾਈਵਰ ਬਣਾਇਆ ਮੈਨੂੰ ਜੀ, ਮੈਂ ਉਧਰ ਨੂੰ ਗੱਡੀ ਦਾ ਸਟੀਅਰਿੰਗ ਮੋੜੀ ਜਾਂਦਾ ਜੀ।
ਬੱਲੇ ਬੱਲੇ, ਡਰਾਈਵਰ ਚੰਗਾ ਲੱਗ ਗਿਆ ਆਪਾਂ ਨੂੰ।
ਤੇ ਭਾਜੀ ਸਰਪ੍ਰਾਈਜ਼ ਇਹ ਹੈ ਜੀ, ਇਸ ਤਰ੍ਹਾਂ ਅਸੀਂ ਹਰ ਇੱਕ ਲੋਕੇਸ਼ਨ ਖੋਲ੍ਹਦੇ ਹਾਂ ਤੇ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੀ। ਹੁਣ ਵੀ ਸਾਡੀ ਬਹੁਤ ਮਹਾਰਾਜ ਦਾ ਧੰਨਵਾਦ ਹੈ ਜੀ। ਤੇ ਜਿਹਨੂੰ ਸਾਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਹੈ ਜੀ। ਤੇ ਅਗਲਾ ਸਰਪ੍ਰਾਈਜ਼ ਇਹ ਹੈ ਜੀ, ਅਸੀਂ ਵੈਰੀ ਸੂਨ ਯੂਬਾ ਸਿਟੀ ਵੀ।
ਬ੍ਰੇਕਿੰਗ ਨਿਊਜ਼ ਹੈ ਜੀ Punjabi Radio USA ਦੇ ਵਾਸੀਆਂ ਤੇ, ਫਰਤਾਜ ਆ ਰਿਹਾ ਹੈ ਯੂਬਾ ਸਿਟੀ। ਐਕਸਕਲੂਸਿਵ ਤੁਹਾਡੇ ਲਈ ਅਸੀਂ ਬ੍ਰੇਕ ਕਰ ਰਹੇ ਹਾਂ ਕਿ ਅਗਲਾ ਸਰਪ੍ਰਾਈਜ਼ ਹੈ ਯੂਬਾ ਸਿਟੀ ਦਾ। ਸੋ ਸੈਕਰਾਮੈਂਟੋ 'ਚ ਅੱਜ ਮੌਜੂਦ ਅਸੀਂ ਇਸ ਲੋਕੇਸ਼ਨ ਤੋਂ ਇਹ ਐਲਾਨ ਕਰਦੇ ਹਾਂ, ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਫਰਤਾਜ ਦਾ ਸਭ ਤੋਂ ਪਹਿਲਾ ਐਲਾਨ ਜਿਹੜਾ ਅਗਲੇ ਸਰਪ੍ਰਾਈਜ਼ ਦਾ ਉਹ ਅਸੀਂ ਕਰ ਰਹੇ ਹਾਂ ਔਰ ਅਗਲਾ ਸਰਪ੍ਰਾਈਜ਼ ਇਹ ਹੈ ਕਿ ਫਰਤਾਜ ਆ ਰਿਹਾ ਹੈ ਯੂਬਾ ਸਿਟੀ 'ਚ। Thank you so much ਬਾਸੀ ਸਾਹਿਬ, ਤੁਸੀਂ ਇਹ ਸਰਪ੍ਰਾਈਜ਼ ਸਾਨੂੰ ਦਿੱਤਾ ਜੀ। ਗੱਲ ਜਾਰੀ ਰੱਖਿਓ।
ਬਿਲਕੁਲ, ਬਿਲਕੁਲ ਜੀ, ਤੇ ਮੈਨੂੰ ਉਮੀਦ ਹੈ ਜੀ, ਜਿਸ ਤਰ੍ਹਾਂ ਸਾਨੂੰ ਫਰੇਜ਼ਨੋ, ਸਟਾਕਟਨ, ਬੇਕਰਸਫੀਲਡ ਤੇ ਉਸੇ ਤਰ੍ਹਾਂ ਸਾਨੂੰ ਇੱਥੇ ਵੀ ਸੈਕਰਾਮੈਂਟੋ ਵੀ ਸਾਨੂੰ ਵੀ ਅਸੀਂ ਉਸ ਤੋਂ ਵੱਧ ਹੁੰਗਾਰਾ ਮਿਲੂਗਾ ਜੀ, ਜੋ ਸਾਨੂੰ ਰਿਸਪਾਂਸ ਮਿਲ ਰਿਹਾ ਜੀ। ਤੇ ਉਮੀਦ ਕਰਦਾ ਜਿਹੜਾ ਯੂਬਾ ਸਿਟੀ ਖੋਲ੍ਹਾਂਗੇ ਜੀ, ਉੱਥੇ ਵੀ ਮਹਾਰਾਜ ਦੀ ਇੱਦਾਂ ਹੀ ਕਿਰਪਾ ਹੋਊ ਤੇ ਉੱਥੋਂ ਵੀ ਇਸੇ ਤਰ੍ਹਾਂ ਸਾਨੂੰ ਰਿਸਪਾਂਸ ਦੀ ਆਸ ਹੈ।
ਰੱਬ ਨੇ ਚਾਹਿਆ। ਲੋ ਫਿਰ ਯੂਬਾ ਸਿਟੀ ਵਾਲਿਓ ਰੈਡੀ ਰਹਿਣਾ, ਆ ਰਿਹਾ ਮੈਂ, ਫਰਤਾਜ ਵਾਲੇ ਲੈ ਕੇ ਆ ਰਹੇ ਨੇ ਮੈਨੂੰ ਤੁਹਾਡੇ ਸ਼ਹਿਰ ਯੂਬਾ ਸਿਟੀ 'ਚ। ਬਾਸੀ ਸਾਹਿਬ, ਏਡੀ ਮੁਹੱਬਤ, ਐਡਾ ਪਿਆਰ, ਐਡਾ ਭਰੋਸਾ ਜਿਹੜਾ ਮਿਲ ਰਿਹਾ, ਆਖਰ ਤੇ ਉਸ ਬਾਰੇ ਕੁਝ ਕਹੋ।
ਭਾਜੀ ਦੇਖੋ, ਜਦੋਂ ਨਾ ਆਪਾਂ ਹਮੇਸ਼ਾ, ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਜੀ ਵੀ ਸੁਪਨੇ ਜੀ, ਮੈਂ ਕਹਿੰਦਾ ਵੀ ਦੇਖਣੇ ਚਾਹੀਦੇ ਨੇ ਜੀ।
ਤੇ ਅਸੀਂ ਬਹੁਤ ਥੋੜ੍ਹੇ ਥੋੜ੍ਹੇ ਕੁਛ, ਕੋਈ 100 ਡਾਲਰ ਲੈ ਕੇ, ਕੋਈ 200 ਡਾਲਰ ਦੇ ਲੈ ਕੇ ਇੱਥੇ ਆਏ ਸੀਗੇ ਜੀ।
ਏਦਾਂ ਹੀ, ਬਿਲਕੁਲ।
ਸੁਪਨੇ ਲੈ ਕੇ ਆਏ ਸੀਗੇ ਜੀ, ਤੇ ਸੁਪਨੇ ਉਹ ਮਹਾਰਾਜ ਪੂਰੇ ਕਰ ਰਹੇ ਆ। ਪਰ ਇਹ ਤਾਂ ਹੋ ਰਹੇ ਨੇ ਜੇ ਤੁਸੀਂ ਸੱਚੇ ਮਨ ਨਾਲ ਮਿਹਨਤ ਕਰਦੇ ਹੋ ਜੀ। ਸੋ ਸੁਪਨੇ ਫਿਰ ਮੈਂ ਕਹੂੰਗਾ ਜੀ, ਉਹ ਸਾਕਾਰ ਹੋ ਰਹੇ ਨੇ ਤੇ ਇਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਰਹੇ ਜੀ। ਤੇ ਇਸ ਤਰ੍ਹਾਂ ਜਿਵੇਂ ਪਹਿਲਾਂ ਵੀ ਕਿਹਾ ਜੀ ਵੀ ਅਸੀਂ ਪੈਸੇ ਬਣਾਉਣੇ ਨੇ, ਹੋਰ ਤੇ ਬਚਾਉਣੇ ਨੇ, ਇਹ ਸਿਲਸਿਲਾ ਇਸੇ ਤਰ੍ਹਾਂ ਵੱਧਦਾ ਰਹੇ ਜੀ। ਤੇ 2, 4, 6, 8 ਤੇ ਪਰਮਾਤਮਾ ਕਰੇ ਜੀ ਸਾਰੇ ਅਮਰੀਕਾ ਵਿੱਚ ਅਸੀਂ ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰੀਏ।
ਰੱਬ ਨੇ ਚਾਹਿਆ, ਰੱਬ ਨੇ ਚਾਹਿਆ।
ਬਿਲਕੁਲ।
ਮੈਂ ਬਹੁਤ ਮਨੋਂ, ਜਾਨੋਂ, ਦਿਲੋਂ ਤੁਹਾਡਾ ਧੰਨਵਾਦੀ ਹਾਂ, ਮਨਮਿੰਦਰ ਬਾਸੀ ਜੀ, ਕਿ ਤੁਸੀਂ ਸਾਡੇ ਸੁਣਨ ਵਾਲਿਆਂ ਲਈ, ਦਰਸ਼ਕਾਂ ਲਈ, ਸਰੋਤਿਆਂ ਲਈ ਇਹ ਗੱਲਬਾਤ ਹੈ ਜਿਹੜੀ, ਉਹਦੇ ਰਾਹੀਂ ਇੱਕ ਜੋਸ਼ ਔਰ ਇੱਕ ਜਜ਼ਬਾ ਹੈ ਜਿਹੜਾ, ਉਹਨੂੰ ਇੱਕ ਵਾਰ ਬੀਜਤਾ ਹੈ, ਇਹ ਜ਼ਰੂਰ ਪੁੰਗਰੇਗਾ ਜੀ।
ਬਿਲਕੁਲ ਜੀ, ਮਹਾਰਾਜ ਦੀ ਇਸੇ ਤਰ੍ਹਾਂ ਕਿਰਪਾ ਰਹੇ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਿਰ ਮੱਥੇ, ਮੇਰੇ ਲਈ ਮਾਣ।
ਕਿਉਂਕਿ ਸਾਡੀ ਟੀਮ ਇਹ ਮਹਿਸੂਸ ਕਰਦੀ ਹੈ ਜੀ ਵੀ ਜਦੋਂ ਦੇ ਅਸੀਂ Punjabi Radio ਦੇ ਨਾਲ ਜੁੜੇ ਹਾਂ, ਤੁਹਾਡੇ ਕਰਕੇ, ਤੁਹਾਡੇ ਜਿੰਨੇ ਵੀ ਤੁਹਾਡੇ ਦਰਸ਼ਕ ਨੇ, ਉਹਨਾਂ ਦੇ ਨਾਲ ਜੁੜੇ ਹਾਂ ਤੇ ਉਹ ਸਾਨੂੰ ਜੋ ਉਹਨਾਂ ਵੱਲੋਂ ਪਿਆਰ, ਜੋ ਹੁੰਗਾਰਾ ਤੁਹਾਡੇ ਥਰੂ ਮਿਲ ਰਿਹਾ ਜੀ, ਉਹਦੇ ਵੀ ਅਸੀਂ ਬਹੁਤ ਰਿਣੀ ਹਾਂ ਜੀ।
ਇਹ ਤੁਹਾਡਾ ਬਹੁਤ ਧੰਨਵਾਦ ਔਰ ਭਰੋਸਾ ਹੈ ਔਰ Punjabi Radio USA ਆਉਣ ਵਾਲੇ ਸਮੇਂ 'ਚ ਵੀ ਇਸ ਭਰੋਸੇ ਨੂੰ ਨਾ ਸਿਰਫ ਨਿਭਾਉਣ ਦੀ ਕੋਸ਼ਿਸ਼ ਕਰੇਗਾ, ਬਲਕਿ ਇਹਨੂੰ ਹੋਰ ਗੂੜ੍ਹਿਆਂ ਕਰਨ ਦੀ ਕੋਸ਼ਿਸ਼ ਕਰੇਗਾ।
ਬਿਲਕੁਲ ਜੀ।
Thank you so much ਬਾਸੀ ਜੀ।
Thank you.
ਲਓ ਜੀ, ਇਹਦੇ ਨਾਲ ਹੀ ਅੱਜ ਅਸੀਂ ਫਰਤਾਜ ਟਰੱਕ ਐਂਡ ਟ੍ਰੇਲਰ ਪਾਰਟਸ, ਜੋ ਕਿ ਲੋਕੇਸ਼ਨ ਖੁੱਲ੍ਹ ਚੁੱਕੀ ਹੈ ਸੈਕਰਾਮੈਂਟੋ, ਮੈਨੂੰ ਉਮੀਦ ਹੈ ਛੇਤੀ ਅਸੀਂ ਇੱਥੇ ਗ੍ਰੈਂਡ ਓਪਨਿੰਗ ਮੌਕੇ ਵੀ ਮਿਲਾਂਗੇ। ਸੋ ਟਿਕਾਣਾ ਨੋਟ ਕਰ ਲਵੋ, 8850 ਫਰੂਟ ਰੇਂਜ ਰੋਡ, ਸੈਕਰਾਮੈਂਟੋ। ਇੱਥੇ ਤੁਸੀਂ ਪਹੁੰਚਣਾ ਹੈ ਔਰ ਆ ਕੇ ਇੱਥੇ ਆਪਣੀ ਮਰਜ਼ੀ, ਆਪਣੀ ਲੋੜ ਮੁਤਾਬਕ ਹਰ ਸ਼ੈ ਜਿਹੜੀ ਕੁਆਲਿਟੀ ਔਰ ਕੁਆਂਟਿਟੀ ਮੁਤਾਬਕ ਲੈ ਲੈਣੀ ਹੈ। ਸੋ ਅੱਜ ਦੀ ਇਸ ਮੁਲਾਕਾਤ 'ਚੋਂ ਮੈਨੂੰ ਮਸੂਦ ਮੱਲ੍ਹੀ ਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ। ਜੁੜੇ ਰਹਿਣਾ Punjabi Radio USA ਨਾਲ। ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।